ਐਜ ਏ ਸਿੰਗਰ ਤੁਹਾਨੂੰ ਅਸੀਂ ਪਹਿਲੀ ਵਾਰ ਵੇਖ ਰਹੇ ਹਾਂ, ਤੁਸੀਂ ਐਜ ਏ ਜੋੜੀ ਜਿਹੜੇ ਆ ਰਹੇ ਹੋ।
ਸਿੰਗਿੰਗ ਮੇਰੀ ਰੂਹ ਦੀ ਖੁਰਾਕ ਹੈ, ਮੈਨੂੰ ਚੰਗਾ ਲੱਗਦਾ ਜਦੋਂ ਮੈਂ ਗਾਉਣਾ ਔਰ ਲੋਕ ਮੇਰੀ ਗਾਇਕੀ ਨੂੰ ਪਸੰਦ ਕਰਦੇ ਆ, ਮੈਨੂੰ ਹੋਰ ਵੀ ਅੱਛਾ ਲੱਗਦਾ।
ਨਿਸ਼ਾ ਜੀ, ਤੁਸੀਂ ਜੇ ਮੈਂ ਗਲਤ ਨਹੀਂ, ਤੁਸੀਂ ਵੀ ਐਜ਼ ਏ ਸਿੰਗਰ ਹੀ ਆਪਣੇ ਆਪ ਨੂੰ ਪਹਿਲਾਂ ਇੰਡਸਟਰੀ ਵਿੱਚ ਇੰਟਰੋਡਿਊਸ ਕਰਵਾਇਆ ਤੇ ਉਸ
ਬਿਲਕੁਲ, ਸਾਡਾ ਸਬੱਬ ਬਣਿਆ ਤੇ ਉਦੋਂ ਦੀ ਸਾਡੀ ਜੋੜੀ ਬਣੀ ਹੋਈ ਆ, ਬਟ ਜਦੋਂ ਵੀ ਟਾਈਮ ਮਿਲਦਾ ਅਸੀਂ ਗਾਣੇ ਕਰ ਰਹੇ ਹਾਂ। ਪਿੱਛੇ ਜੇ ਸਾਡਾ ਇੱਕ ਬਹੁਤ ਸੋਹਣਾ ਗਾਣਾ ਭੂਤ ਭੰਗੜਾ ਵੀ ਆਇਆ ਸੀ ਤੇ ਹੁਣ ਵੀ ਅੱਗੇ ਅਸੀਂ ਗਾਣੇ ਕਰ ਰਹੇ ਹਾਂ।
ਬਿਲਕੁਲ ਜੀ। ਤੁਹਾਨੂੰ ਕਿੰਨਾ ਕੁ ਲੱਗਦਾ ਕਿ ਇਹਨਾਂ ਨੂੰ ਜਿਹੜੇ ਲੋਕ ਨੇ ਕਿੰਨਾ ਕੁ ਨਾਲ ਜੁੜ ਕੇ ਇਹਨਾਂ ਨੂੰ ਕ੍ਰੈਡਿਟ ਦੇਣਾ ਚਾਹੀਦਾ, ਕਿਉਂਕਿ ਕੱਲ੍ਹ ਵਾਸਤੇ ਤੁਹਾਡਾ ਮੈਸੇਜ ਵੀ ਬਹੁਤ ਜ਼ਰੂਰੀ ਹੈ।
ਆਪਣੇ ਜਿਹੜੀ ਫਿਲਮ ਹੁੰਦੀ ਹੈ ਜਾਂ ਜਿਹੜੇ ਐਦਾਂ ਦੇ ਪ੍ਰੋਗਰਾਮ ਹੁੰਦੇ ਆ, ਇਹਦੇ 'ਚ ਐਦਾਂ ਦਾ ਵਿਆਹ ਨੇ ਇਹ ਵੀ ਇਹਦੇ 'ਚ ਜਿਹੜੇ ਗੈਸਟ ਆਉਂਦੇ ਉਹ ਸਾਰੇ ਫੁੱਫੜ ਹੀ ਹੁੰਦੇ ਨੇ। ਫੁੱਫੜ ਇੱਕ ਸਾਂਭਣਾ ਔਖਾ ਹੋ ਜਾਂਦਾ ਹੈ ਨਾ। ਸੋ ਬਹੁਤ ਔਖਾ ਹੈ ਇਹ ਕੰਮ, ਪਰ ਸਾਨੂੰ ਕਲਾਕਾਰਾਂ ਨੂੰ ਵੀ ਪੂਰਾ ਸਹਿਯੋਗ ਦੇਣਾ ਚਾਹੀਦਾ।
ਲੱਕੀ ਚਾਮ ਭਾਜੀ ਤੁਹਾਨੂੰ ਕਿਹਾ ਜਾਂਦਾ, ਜੇ ਮੈਂ ਗਲਤ ਨਹੀਂ, ਮੂਵੀ ਦੇ ਵਿੱਚ ਜਾਂ ਕਿਸੇ ਵੀ ਜਿਹੜਾ ਤੁਸੀਂ ਸ਼ੋਬੇ ਦੇ ਵਿੱਚ ਜਾਂਦੇ ਹੋ।
ਜੀ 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 ਜੀ। ਕਹਿੰਦੇ ਯਾਰ ਆਹ ਬੰਦੇ ਨੂੰ ਲਓ ਪਹਿਲਾਂ ਤਾਂ, ਬਾਕੀ ਤਾਂ ਛੱਡੋ। ਕਹਿੰਦਾ ਵੀ ਜਿਹੜੀਆਂ ਵੀ ਆਈਆਂ ਸਾਰੀਆਂ ਮੂਵੀਜ਼ ਹਿੱਟ ਮੂਵੀਆਂ ਦੇ ਨਾਲ ਲਏ ਹੈ ਨਾ, ਵੀ ਥੋੜ੍ਹੀ ਪੋਜ਼ੀਟਿਵਿਟੀ ਲੱਗਦੀ ਹੈ ਇਸ ਚੀਜ਼ 'ਚ ਨਾ, ਵੀ ਜਿਹੜੀ ਫਿਲਮ 'ਚ ਹੁੰਦਾ ਬੰਦਾ ਹਿੱਟ ਹੁੰਦੀ ਹੈ।
ਸਰ ਜੀ ਹਿੱਟ ਹੋ ਜਾਂਦੀ
ਤਾਂ ਉਸ ਤੋਂ ਬਾਅਦ ਮੈਨੂੰ ਜਿਹੜੇ ਇੰਡਸਟਰੀ ਵਾਲੇ ਵੀ ਸਾਰੇ ਜਿੰਨੇ ਪੱਤਰਕਾਰ ਭਰਾ ਤੁਹਾਡੇ ਵਰਗੇ ਜਿੰਨੇ ਵੀ ਹੁੰਦੇ ਸੀਗੇ ਸਾਰੇ, ਉਹ ਮੈਨੂੰ ਲੱਕੀ ਚਾਮ ਕਹਿਣ ਲੱਗ ਗਏ।
ਜੀ।
ਹੋ ਗਈ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਪੰਜਾਬ ਆਸਟ੍ਰੇਲੀਆ ਦੇ ਅੱਜ ਦੇ ਸ਼ੋਅ ਮਹਿਮਾਨੇ ਪੰਜਾਬ ਵਿੱਚ ਮੈਂ ਤੁਹਾਡਾ ਹੋਸਟ ਰਣਜੀਤ ਬਾਲ। ਦੋਸਤੋ, ਅੱਜ ਕੱਲ੍ਹ ਆਸਟ੍ਰੇਲੀਆ ਮੈਲਬਨ ਵਿੱਚ ਇੱਕ ਬਹੁਤ ਵਧੀਆ ਜਿਹੜਾ ਦੌਰ ਚੱਲ ਰਿਹਾ ਮੇਲਿਆਂ ਦਾ, ਕਬੱਡੀਆਂ ਦਾ, ਗਿੱਧਿਆਂ, ਭੰਗੜਿਆਂ, ਸ਼ੋਆਂ ਦਾ। ਉਹਦੇ ਵਿੱਚ ਜਿਹੜੀ ਇੱਕ ਹੋਰ ਕੜੀ ਜੁੜਨੀ ਆ ਉਹ ਕੱਲ੍ਹ ਨੂੰ ਬਹੁਤ ਜਿਹੜਾ ਖੂਬਸੂਰਤ ਇੱਕ ਜਿਹੜਾ ਮੇਲਾ ਆ, ਉਹ ਇੱਕ ਮੇਲਾ ਕਬੱਡੀ ਸਾਰਾ ਕੁਝ ਬੱਚਿਆਂ ਵਾਸਤੇ, ਬਜ਼ੁਰਗਾਂ ਵਾਸਤੇ ਇੱਕ ਕੰਬੋ ਆ। ਉਹਦੇ ਵਿੱਚ ਜਿਹੜੇ ਮਹਿਮਾਨ ਜੁੜਨੇ ਨੇ, ਜਿਹੜੇ ਸਿੰਗਰ ਜੁੜਨੇ ਨੇ, ਉਹ ਸਮੁੰਦਰਾਂ ਤੋਂ ਪਾਰ ਆਣ ਕੇ ਸਾਡੇ ਨਾਲ ਜੁੜਨਗੇ, ਉਹਨਾਂ ਦੀ ਹੌਸਲਾ ਅਫਜ਼ਾਈ ਕਰਨਗੇ, ਤੁਹਾਡਾ ਐਂਟਰਟੇਨਮੈਂਟ ਕਰਨਗੇ ਤੇ ਖੂਬ ਸਾਰੀਆਂ ਰੌਣਕਾਂ ਲਾਉਣਗੇ। ਸਭ ਤੋਂ ਪਹਿਲਾਂ ਅਸੀਂ ਉਹਨਾਂ ਮਹਿਮਾਨਾਂ ਦਾ ਜੀ ਆਇਆਂ ਕਰਦੇ, ਉਸ ਤੋਂ ਬਾਅਦ ਜਿਹੜਾ ਸਾਰਾ ਉਹਦੀ ਡਿਟੇਲਸ ਅਸੀਂ ਸ਼ੋਅ ਬਾਰੇ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਦੇ ਸਾਡੇ ਬਹੁਤ ਹੀ ਖੂਬਸੂਰਤ ਤੇ ਬਹੁਤ ਹੀ ਟੈਲੈਂਟਡ ਜਿਹੜੇ ਦੋ ਆਰਟਿਸਟ ਸਾਡੇ ਨਾਲ ਨੇ, karamjeet anmol ਭਾਜੀ ਤੇ nisha bano ਜੀ। ਜੀ ਆਇਆਂ ਜੀ ਅੱਜ ਦੇ ਸ਼ੋਅ ਵਿੱਚ।
Thank you so much ਜੀ, ਸਤਿ ਸ਼੍ਰੀ ਅਕਾਲ ਜੀ।
Thank you ਜੀ, ਸਤਿ ਸ਼੍ਰੀ ਅਕਾਲ। 5AAB TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਔਰ ਬਲ ਸਾਹਿਬ ਤੁਹਾਨੂੰ ਵੀ
ਧੰਨਵਾਦ ਜੀ। ਆਰਟਿਸਟ ਦੇ ਐਜ਼ ਤੁਸੀਂ ਕਮੇਡੀਅਨ ਐਜ਼ ਏ ਡਿਫਰੈਂਟ ਜਿਹੜੇ ਕਰੈਕਟਰ ਆ ਉਹਦੇ ਵਿੱਚ ਤਾਂ ਬੜੇ ਵਧੀਆ ਤਰੀਕੇ ਨਾਲ ਨਜ਼ਰ ਆਉਂਦੇ, ਪਰ ਐਜ਼ ਏ ਸਿੰਗਰ ਤੁਹਾਨੂੰ ਅਸੀਂ ਪਹਿਲੀ ਵਾਰ ਵੇਖ ਰਹੇ ਹਾਂ, ਤੁਸੀਂ ਐਜ਼ ਏ ਜੋੜੀ ਜਿਹੜੇ ਆ ਰਹੇ ਹੋ।
ਜੀ। ਐਕਚੁਅਲੀ ਮੇਰਾ ਪਹਿਲਾ ਜਿਹੜਾ ਕੰਮ ਸੀ ਉਹ ਸਿੰਗਿੰਗ ਦਾ ਹੀ ਹੈ ਜੀ।
ਜੀ।
ਹੁਣ ਅੱਜ ਵੀ ਸਿੰਗਿੰਗ ਕਰਦਾ ਔਰ ਕਾਮੇਡੀ ਦੇ ਵਿੱਚ ਜਾਂ ਐਕਟਿੰਗ ਦੇ ਵਿੱਚ ਤਾਂ ਬਹੁਤ ਲੇਟ ਆਇਆ ਮੈਂ।
ਜੀ।
ਮੇਰੀ ਸ਼ੁਰੂਆਤ ਸਿੰਗਿੰਗ ਤੋਂ ਹੋਈ ਸੀ ਔਰ ਸਿੰਗਿੰਗ ਮੇਰੀ ਰੂਹ ਦੀ ਖੁਰਾਕ ਹੈ।
ਬਿਲਕੁਲ ਜੀ।
ਮੈਨੂੰ ਚੰਗਾ ਲੱਗਦਾ ਜਦੋਂ ਮੈਂ ਗਾਉਣਾ ਔਰ ਲੋਕ ਮੇਰੀ ਗਾਇਕੀ ਨੂੰ ਪਸੰਦ ਕਰਦੇ ਆ, ਮੈਨੂੰ ਹੋਰ ਵੀ ਅੱਛਾ ਲੱਗਦਾ।
ਹੂੰ
ਤੇ ਇਸ ਲਈ ਇਸ ਵਾਰ ਅਸੀਂ, ਮੈਂ ਤੇ nisha bano ਜੀ ਡਿਊਟ ਦੇ ਤੌਰ ਤੇ ਵੀ ਅਸੀਂ ਗਾਣੇ ਗਾਵਾਂਗੇ ਕੁਛ ਤੇ ਬਾਕੀ ਸੋਲੋ ਵੀ ਗਾਵਾਂਗੇ।
ਜੀ। ਨਿਸ਼ਾ ਜੀ, ਤੁਸੀਂ ਜੇ ਮੈਂ ਗਲਤ ਨਹੀਂ, ਤੁਸੀਂ ਵੀ ਐਜ਼ ਏ ਸਿੰਗਰ ਹੀ ਆਪਣੇ ਆਪ ਨੂੰ ਪਹਿਲਾਂ ਇੰਡਸਟਰੀ ਵਿੱਚ ਇੰਟਰੋਡਿਊਸ ਕਰਵਾਇਆ ਤੇ ਉਸ ਤੋਂ ਬਾਅਦ ਵਿੱਚ ਤੁਸੀਂ ਐਕਟਿੰਗ ਵੱਲ ਚਲੇ ਗਏ, ਫਿਰ ਦੁਬਾਰਾ ਸਿੰਗਿੰਗ ਵੱਲ ਮੋੜ, ਇਹ ਕਿਵੇਂ ਸਬੱਬ ਬਣਿਆ?
ਬਿਲਕੁਲ ਜੀ। ਜੀ। ਨਹੀਂ ਦੇਖੋ, ਸਿੰਗਿੰਗ ਦਾ ਬ੍ਰੇਕ ਸਾਡਾ ਕਦੇ ਵੀ ਨਹੀਂ ਸੀ ਹੋਇਆ ਤੇ ਸਿੰਗਿੰਗ ਮੈਂ ਸ਼ੁਰੂ ਕਰਮਜੀਤ ਸਰ ਨਾਲ ਹੀ ਕਰੀ ਸੀ।
ਜੀ। ਜੀ।
ਐਕਚੁਅਲੀ ਮੈਂ ਜਦੋਂ ਸਟੱਡੀ ਮੇਰੀ ਖਤਮ ਹੋਈ, ਮੈਂ ਚੰਡੀਗੜ੍ਹ ਮੂਵ ਕਰੀ, ਤਾਂ ਮੈਂ ਐਜ਼ ਏ ਮਾਡਲ ਬਣਨ ਆਈ ਸੀ, ਕਿਉਂਕਿ ਉਦੋਂ ਗਾਣਿਆਂ ਦੇ ਵਿੱਚ ਮਾਡਲਿੰਗ ਦੇਖਦੇ ਹੁੰਦੇ ਸੀ, ਉਦੋਂ ਬੜਾ ਕਰੇਜ਼ ਹੁੰਦਾ ਸੀ।
ਜੀ।
ਤੇ ਬਟ ਮੈਂ ਜਦੋਂ ਚੰਡੀਗੜ੍ਹ ਆਈ ਤਾਂ ਮੈਂ ਗਾਉਂਦੀ ਹੁੰਦੀ ਸੀ ਬਚਪਨ ਤੋਂ, ਤੇ ਕਾਲਜ ਟਾਈਮ ਮੈਂ ਬਹੁਤ ਸਾਰੇ ਕੰਪੀਟੀਸ਼ਨਾਂ 'ਚ ਪਾਰਟੀਸਪੇਟ ਕਰਦੀ ਹੁੰਦੀ ਸੀ।
ਜੀ।
ਤਾਂ ਕਰਮਜੀਤ ਸਰ ਦੀ ਉਸੇ ਟਾਈਮ ਉਹਨਾਂ ਨੂੰ ਲੋੜ ਸੀਗੀ ਡਿਊਟਰ ਦੀ, ਮਤਲਬ ਡਿਊਟ ਜੋੜੀ ਲਈ, ਤੇ ਸਾਡਾ ਸਬੱਬ ਬਣਿਆ ਤੇ ਉਦੋਂ ਦੀ ਸਾਡੀ ਜੋੜੀ ਬਣੀ ਹੋਈ ਆ।
ਹੂੰ
ਬਟ ਜਦੋਂ ਵੀ ਟਾਈਮ ਮਿਲਦਾ ਅਸੀਂ ਗਾਣੇ ਕਰ ਰਹੇ ਹਾਂ। ਪਿੱਛੇ ਜੇ ਸਾਡਾ ਇੱਕ ਬਹੁਤ ਸੋਹਣਾ ਗਾਣਾ ਭੂਤ ਭੰਗੜਾ ਵੀ ਆਇਆ ਸੀ ਤੇ ਹੁਣ ਵੀ ਅੱਗੇ ਅਸੀਂ ਗਾਣੇ ਕਰ ਰਹੇ ਹਾਂ।
ਬਿਲਕੁਲ ਜੀ। ਭਾਜੀ, ਅਸੀਂ ਮੇਲਾ ਈਜ਼ੀ ਸਾਰੀ ਆਪਣੀ ਫੈਮਿਲੀ ਨਾਲ ਈਜ਼ੀ ਚਲੇ ਜਾਂਦੇ ਹਾਂ, ਤੁਸੀਂ ਆ ਕੇ ਪਰਫਾਰਮ ਕਰਨਾ, ਪਰ ਇੱਕ ਜਿਹਨੇ ਆਰਗੇਨਾਈਜ਼ ਕਰਨਾ ਹੋਰ ਤਰੀਕ, ਮੇਰੇ ਖਿਆਲ 'ਚ ਉਹਦੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ।
ਜੀ ਜੀ।
A ਤੋਂ ਲੈ ਕੇ Z ਤੱਕ ਉਹਨੇ ਸਾਰੀਆਂ ਚੀਜ਼ਾਂ ਆਰਗੇਨਾਈਜ਼ ਕਰਨੀਆਂ ਹੁੰਦੀਆਂ। ਕਿੰਨਾ ਕੁ ਤੁਹਾਨੂੰ ਕਿੰਨਾ ਕੁ ਲੱਗਦਾ ਕਿ ਇਹਨਾਂ ਨੂੰ ਜਿਹੜੇ ਲੋਕ ਨੇ ਕਿੰਨਾ ਕੁ ਨਾਲ ਜੁੜ ਕੇ ਇਹਨਾਂ ਨੂੰ ਕ੍ਰੈਡਿਟ ਦੇਣਾ ਚਾਹੀਦਾ, ਕਿਉਂਕਿ ਕੱਲ੍ਹ ਵਾਸਤੇ ਤੁਹਾਡਾ ਮੈਸੇਜ ਵੀ ਬਹੁਤ ਜ਼ਰੂਰੀ ਹੈ।
ਦੇਖੋ ਜੀ, ਇਹ ਕੰਮ ਕਰਾਉਣਾ ਆਪਣੇ ਆਪ ਦੇ ਕੰਮ ਛੱਡ ਕੇ ਜਿਹੜੇ ਬੰਦੇ ਇਹ ਕੰਮ ਕਰਾਉਂਦੇ ਲੋਕਾਂ ਦੇ ਮਤਲਬ ਐਂਟਰਟੇਨ ਦੇ ਲਈ, ਐਂਟਰਟੇਨਮੈਂਟ ਦੇ ਲਈ, ਸੋ ਬਹੁਤ ਵੱਡੀ ਗੱਲ ਹੈ ਔਰ ਉਹਨਾਂ ਨੂੰ ਸਾਰੇ ਲੋਕਾਂ ਨੂੰ ਸਹਿਯੋਗ ਦੇਣਾ ਚਾਹੀਦਾ।
ਹੂੰ ਹੂੰ ਬਿਲਕੁਲ
ਮੈਂ ਤਾਂ ਜਿਵੇਂ ਜਿਵੇਂ ਇਹ ਪ੍ਰਮੋਟਰ ਨੇ ਜਾਂ ਜਿਹੜੇ ਪ੍ਰੋਡਿਊਸਰ ਨੇ ਫਿਲਮਾਂ ਦੇ, ਫਿਲਮਾਂ ਦੀ ਮੈਂ ਗੱਲ ਕਰਦਾ, ਜਿਵੇਂ ਵੀ ਜਦ ਆਪਾਂ ਲਾਈਫ ਦੇ ਵਿੱਚ ਇੱਕ ਅੱਧਾ ਵਿਆਹ ਕਰਨਾ ਹੁੰਦਾ ਹੈ ਨਾ, ਤਾਂ ਪੂਰਾ ਮਤਲਬ ਸਾਰੀ ਜ਼ਿੰਦਗੀ ਦਾ ਸਰਮਾਇਆ ਉਹਦੇ 'ਤੇ ਲੱਗ ਜਾਂਦਾ ਹੈ ਨਾ, ਅਤੇ ਜਾਂ ਬਹੁਤ ਔਖਾ ਹੁੰਦਾ ਨੇ ਗੈਸਟ ਸਾਹਮਣੇ।
ਜੀ। ਜੀ
ਜਿਹੜੀ ਫਿਲਮ ਹੁੰਦੀ ਹੈ ਜਾਂ ਜਿਹੜੇ ਇੱਦਾਂ ਦੇ ਪ੍ਰੋਗਰਾਮ ਹੁੰਦੇ ਆ, ਇਹਦੇ 'ਚ ਇੱਦਾਂ ਦਾ ਵਿਆਹ ਨੇ ਇਹ ਵੀ ਇਹਦੇ 'ਚ ਜਿਹੜੇ ਗੈਸਟ ਆਉਂਦੇ ਉਹ ਸਾਰੇ ਫੁੱਫੜ ਹੀ ਹੁੰਦੇ ਨੇ।
ਜੀ
ਫੁੱਫੜ ਇੱਕ ਸਾਹਮਣਾ ਔਖਾ ਹੋ ਜਾਂਦਾ ਹੈ ਨਾ। ਸੋ ਬਹੁਤ ਔਖਾ ਇਹ ਕੰਮ, ਪਰ ਸਾਨੂੰ ਕਲਾਕਾਰਾਂ ਨੂੰ ਵੀ ਪੂਰਾ ਸਹਿਯੋਗ ਦੇਣਾ ਚਾਹੀਦਾ ਅਤੇ ਲੋਕਾਂ ਨੂੰ ਵੀ ਪੂਰਾ ਸਹਿਯੋਗ ਦੇਣਾ ਚਾਹੀਦਾ।
ਜੀ।
ਮੈਂ ਤੁਹਾਡੀ ਇਨਫੋਰਮੇਸ਼ਨ ਲਈ ਦੱਸ ਦੇਵਾਂ ਕਿ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਜਿਹੜਾ ਕੱਲ੍ਹ ਨੂੰ ਬਹਿਰਵੀ ਦੇ ਵਿੱਚ ਹੋ ਰਿਹਾ ਮੀਰੀ ਪੀਰੀ ਕਲੱਬ ਵੱਲੋਂ, ਅਸੀਂ ਦੋ ਜਣੇ ਨਹੀਂ, ਸਾਡੇ ਨਾਲ ਬਾਗੀ ਭੰਗੂ ਸਾਡਾ ਛੋਟਾ ਵੀਰ ਬੜਾ ਅੱਛਾ ਇੱਥੋਂ ਦਾ ਲੋਕਲ ਆਰਟਿਸਟ ਹੈ, ਬੜਾ ਪਿਆਰਾ, ਔਰ ਸਾਡਾ ਵੱਡਾ ਵੀਰ ਗੁਰਿੰਦਰ ਬਰਾੜ ਉਹ ਵੀ ਆ ਰਹੇ ਨੇ, ਅਤੇ ਸਾਡੇ ਬਹੁਤ ਹੀ ਰਿਸਪੈਕਟਡ ਬਾਈ ਸਰਬਜੀਤ ਚੀਮਾ ਜੀ ਵੀ ਇਸ ਮੇਲੇ 'ਤੇ ਪਰਫਾਰਮ ਕਰ ਰਹੇ ਨੇ।
ਜੀ। ਹੂੰ ਜੀ ਬਿਲਕੁਲ, ਹਾਂਜੀ ਹਾਂਜੀ ਬਿਲਕੁਲ ਜੀ, ਹਾਂਜੀ ਵੀ ਬਿਲਕੁਲ ਜੀ ਬਿਲਕੁਲ।
ਜੀ।
ਇਹ ਸੀਕ੍ਰੇਟ ਅੱਗੇ ਮੈਂ ਰਿਵੀਲ ਕਰਨਾ ਸੀ, ਪਰ ਤੁਸੀਂ ਤੁਸੀਂ ਕ੍ਰੈਡਿਟ ਲੈ ਨਹੀਂ ਨਹੀਂ ਨਹੀਂ, ਤੁਸੀਂ ਕ੍ਰੈਡਿਟ ਲੈ ਗਏ।
ਮੈਨੂੰ ਐਸੀ ਹੋ ਸਕਦਾ ਸ਼ਾਇਦ ਤੁਸੀਂ ਭੁੱਲ ਨਾ ਗਏ ਹੋ। ਜਾਂ ਜੀ ਜੀ
ਮੈਂ ਪਹਿਲਾਂ ਚਾਹੁੰਦਾ ਸੀ ਕਿ ਜਿਹੜੇ ਕੈਮਰੇ ਦੇ ਸਾਹਮਣੇ ਆ ਉਹਨਾਂ ਨਾਲ ਪਹਿਲਾਂ ਕਰ ਲਈਏ।
ਜੀ ਜੀ
ਨਹੀਂ, ਬਿਲਕੁਲ ਭਾਜੀ, ਲੋਕਲ ਦੇ ਨਾਲ ਨਾਲ ਵੇਖੀ ਤੁਸੀਂ ਸਮੁੰਦਰ ਤੋਂ ਪਾਰ ਆਣ ਕੇ ਜਦੋਂ ਇੱਥੇ ਪਰਫਾਰਮ ਕਰਦੇ ਹੋ, ਤੁਹਾਡਾ ਵੀ ਬਹੁਤ ਹਾਰਡ ਵਰਕ ਆ, ਕਿਉਂਕਿ ਤੁਹਾਡੇ ਸਕੈਜੂਅਲ ਜਿਹੜੇ ਆ ਉਹ ਲਗਾਤਾਰ ਬਿਜ਼ੀ ਆ, ਮੂਵੀ ਦਰ ਮੂਵੀਆਂ ਜਿਹੜੀਆਂ ਉਹ ਤੁਹਾਡੀਆਂ ਚੱਲ ਰਹੀਆਂ।
ਜੀ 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 ਜੀ
ਨਿਸ਼ਾ ਜੀ, ਤੁਹਾਨੂੰ ਜੇ ਛੋਟਾ ਜਿਹਾ ਮੇਰਾ ਸਵਾਲ ਇਹ ਹੈ ਕਿ ਸਵਿਚ ਕਰਨਾ ਜਿਹੜਾ, ਕਿਉਂਕਿ ਇੱਕ ਕਰੈਕਟਰ ਤੋਂ ਦੂਜੇ ਕਰੈਕਟਰ ਜਾਣਾ, ਕਰੈਕਟਰ ਤੋਂ ਫਿਰ ਸਿੰਗਿੰਗ ਵੱਲ ਆਉਣਾ, ਕੋਪ ਕਿਵੇਂ ਕਰ ਲੈਂਦੇ ਸਾਰਾ ਕੁਝ ਤੁਸੀਂ?
ਦੇਖੋ, ਇਹ ਕੋਈ ਇਹ ਤਾਂ ਹੈ ਨਹੀਂ ਕਿ ਦੋਨੋਂ ਡਿਫਰੈਂਟ ਡਿਫਰੈਂਟ ਨੇ, ਹਨਾ, ਹੈ ਤਾਂ ਇੱਕੋ ਹੀ ਚੀਜ਼ ਤੇ ਐਕਟਿੰਗ ਦੇ ਨਾਲ ਹੀ ਜੁੜੀ ਹੋਈ ਸਿੰਗਿੰਗ ਆ, ਤੇ ਬਟ ਜ਼ਿਆਦਾ ਇੰਜੋਏ ਹਮੇਸ਼ਾ ਸਿੰਗਿੰਗ ਦੇ ਵਿੱਚ ਹੀ ਕਰੀਦੀ ਹੈ, ਕਿਉਂਕਿ ਜਦੋਂ ਆਡੀਅੰਸ ਦੇ ਸਾਹਮਣੇ ਤੁਸੀਂ ਗਾਉਂਦੇ ਹੋ ਤਾਂ ਤੁਹਾਨੂੰ ਲਾਈਵ ਰਿਸਪੌਂਸ ਮਿਲਦਾ ਹੈ।
ਹੂੰ ਜੀ ਜੀ ਜੀ, ਬਿਲਕੁਲ
ਉਹ ਚੀਜ਼ਾਂ ਤੁਹਾਡੇ ਲਈ ਮਾਇਨੇ ਰੱਖਦੀਆਂ ਨੇ ਕਿ ਲੋਕ ਤੁਹਾਨੂੰ ਕਿੰਨਾ ਪਿਆਰ ਕਰਦੇ ਆ। ਮੂਵੀਜ਼ ਦਾ ਇਹ ਹੁੰਦਾ ਕਿ ਮੂਵੀ ਤੁਸੀਂ ਕਰ ਲੈਂਦੇ ਹੋ, ਉਸ ਤੋਂ ਬਾਅਦ ਰਿਲੀਜ਼ ਹੁੰਦੀ ਆ, ਕਾਫੀ ਲੋਕ ਦੇਖਦੇ ਆ।
ਜੀ। ਹੂੰ ਹੂੰ
ਕਈ ਵਾਰੀ ਕੀ ਹੁੰਦਾ ਕਿ ਅਸੀਂ ਲੋਕਾਂ ਦੇ ਵਿੱਚ ਬੈਠ ਕੇ ਨਹੀਂ ਮੂਵੀ ਦੇਖ ਪਾਉਂਦੇ, ਫਿਰ ਅਸੀਂ ਸਿਰਫ ਸੁਣ ਹੀ ਸਕਦੇ ਹਾਂ ਕਿ ਤੁਹਾਨੂੰ ਸਾਡਾ ਕੰਮ ਕਿਵੇਂ ਲੱਗਿਆ, ਜਾਂ ਕੋਈ ਕਾਲ ਕਰਕੇ ਦੱਸਦਾ ਸਾਨੂੰ ਵਧੀਆ ਲੱਗਿਆ।
ਬਿਲਕੁਲ ਜੀ ਜੀ ਜੀ।
ਬਟ ਸਿੰਗਿੰਗ ਦਾ ਇੱਕ ਹੋਰ ਮਜ਼ਾ ਹੈ, ਤੇ ਜਿਹੜੇ ਇਦਾਂ ਦੇ ਮੇਲੇ ਹੁੰਦੇ ਆ, ਜਿੱਦਾਂ ਦਾ ਹੁਣ ਸਾਡਾ ਕੱਲ੍ਹ ਹੋਣ ਜਾ ਰਿਹਾ, ਉਹਦੇ ਲਈ ਆਲਵੇਜ਼ ਮੈਂ ਐਕਸਾਈਟਡ ਰਹਿਣੀ ਆ, ਕਿਉਂਕਿ ਮੈਂ ਸੁਣਿਆ ਕਿ ਇੱਥੇ ਸਾਰੀਆਂ ਭੈਣਾਂ ਵੀ ਆ ਰਹੀਆਂ ਨੇ, ਬੱਚੇ ਵੀ ਆ ਰਹੇ ਨੇ।
ਹੂੰ ਜੀ, ਵੈਰੀ ਗੁੱਡ, ਬਿਲਕੁਲ ਜੀ
ਪਹਿਲਾਂ ਮੈਨੂੰ ਲੱਗ ਰਿਹਾ ਸੀ ਕਿਉਂਕਿ ਮੇਬੀ ਇੰਡੀਆ ਦੇ ਵਿੱਚ ਜਿੰਨੇ ਵੀ ਹੁੰਦੇ ਆ ਕਬੱਡੀ ਕੱਪ, ਉਹਦੇ ਵਿੱਚ ਲੇਡੀਜ਼ ਘੱਟ ਆਉਂਦੀਆਂ, ਜੈਂਟਸ ਹੁੰਦੇ ਆ।
ਜੀ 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 ਜੀ।
ਉਹ ਕਿਤੇ ਨਾ ਕਿਤੇ ਮੈਂ ਫਿਰ ਉਹ ਚੀਜ਼ ਮਿਸ ਕਰਦੀ ਹੁੰਦੀ ਸੀ, ਬਟ ਜਦੋਂ ਕੱਲ੍ਹ ਮੇਰੀ ਗੱਲ ਹੋਈ ਕਿ ਹਾਂ ਲੇਡੀਜ਼ ਵੀ ਆਉਣਗੀਆਂ, ਮੈਂ ਹੋਰ ਜ਼ਿਆਦਾ ਐਕਸਾਈਟਡ ਹੋ ਗਈ ਉਸ ਚੀਜ਼ ਨੂੰ ਲੈ ਕੇ।
ਹੂੰ ਨਹੀਂ, ਖੂਬਸੂਰਤੀ ਇੱਥੇ ਇਹਦੀ ਇਹੀ ਹੈ ਕਿ ਇੱਕ ਤਾਂ ਸਾਰੇ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਖੜੇ ਲਾ ਕੇ ਖੜ ਜਾਂਦੇ ਨੇ। ਤੁਸੀਂ ਵੇਖੋਗੇ ਹਰ ਇੱਕ ਵੀਕਐਂਡ ਤੇ ਕੋਈ ਨਾ ਕੋਈ ਮੇਲਾ ਕਬੱਡੀ ਕੱਪ ਹੋ ਰਿਹਾ,
ਬਿਲਕੁਲ,
ਜੀ
ਤੇ ਉਹਦੇ ਵਿੱਚ ਜਿਹੜੀ ਲੋਕਾਂ ਦੀ ਸ਼ਮੂਲੀਅਤ ਆ ਉਹ ਬਹੁਤ ਖੂਬ ਆ।
ਜੀ,
ਮਤਲਬ ਲੋਕ ਜਾਂਦੇ ਆ ਆਪਣੇ ਜਿਹੜੇ ਚਾਹਣ ਵਾਲੇ, ਜਿਹੜੇ ਉਹਨਾਂ ਦੇ ਮਨਪਸੰਦੀਦਾ ਖਿਡਾਰੀ ਨੇ ਜਾਂ ਆਰਟਿਸਟ ਆ ਰਹੇ ਨੇ, ਉਹਨਾਂ ਨੂੰ ਭਰਵਾਂ ਹੁੰਗਾਰਾ ਵੀ ਦਿੰਦੇ ਆ।
very nice,
ਤੇ ਕਿਉਂਕਿ ਇੱਕ ਕਰੇਜ਼ ਵੀ ਹੈ, ਕਿਉਂਕਿ ਅਸੀਂ ਤੁਹਾਨੂੰ ਬਹੁਤ ਦੂਰੋਂ ਵੇਖਦੇ ਸੀ ਤੇ ਜਦੋਂ ਤੁਸੀਂ ਸਾਡੇ ਲਾਗੇ ਆ ਜਾਂਦੇ ਫਿਰ ਸਾਡਾ ਦਿਲ ਕਰਦਾ ਕਿ ਜੇ ਤੁਸੀਂ ਸੱਤ ਸਮੁੰਦਰ ਪਾਰ ਆ ਸਕਦੇ ਤਾਂ ਅਸੀਂ ਸੱਤ ਸਬਰਬ ਅੱਗੇ ਲੰਘ ਕੇ ਵੀ ਤੁਹਾਡੇ ਕੋਲ ਜਾ ਸਕਦੇ।
ਬਿਲਕੁਲ।
thank you ਜੀ, thank you so much.
Lucky ਸ਼ਾਮ ਭਾਜੀ ਤੁਹਾਨੂੰ ਕਿਹਾ ਜਾਂਦਾ, ਜੇ ਮੈਂ ਗਲਤ ਨਹੀਂ, ਮੂਵੀ ਦੇ ਵਿੱਚ ਜਾਂ ਕਿਸੇ ਵੀ ਜਿਹੜਾ ਤੁਸੀਂ ਸ਼ੋਬੇ ਦੇ ਵਿੱਚ ਜਾਂਦੇ ਹੋ, ਇਹ ਕਿੰਨੇ ਤੁਹਾਨੂੰ ਇਹ ਉਪਾਧੀ ਕਿੰਨੇ ਤੁਹਾਨੂੰ ਦਿੱਤੀ ਕਿ ਭਾਜੀ ਤੁਸੀਂ ਜਿਸ ਜਿਸ ਮੂਵੀ ਵਿੱਚ ਵੀ ਜਾਂਦੇ ਹੋ, ਜਿਸ ਜਿਹੜੇ ਕਰੈਕਟਰ ਨੂੰ ਕਰਦੇ ਹੋ, ਸੁਪਰ ਡੁਪਰ ਹਿੱਟ ਹੋ ਜਾਂਦਾ?
ਜੀ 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 ਜੀ। ਐਕਚੁਅਲੀ ਜਦੋਂ ਮੇਰੀ ਸ਼ੁਰੂਆਤ ਹੋਈ ਫਿਲਮ ਜੱਟ ਐਂਡ ਜੂਲੀਅਟ I film ਪਹਿਲਾਂ, ਜਿਹਨੇ ਮੇਰਾ ਦਿਲ ਲੁੱਟਿਆ ਆਈ, ਉਹ ਤੋਂ ਮੇਰਾ ਟੇਕ ਆਫ ਸੀਗਾ ਮੇਰੇ ਕੈਰੀਅਰ ਦਾ।
ਜੀ। ਹੂੰ ਜੀ ਜੀ
ਉਸ ਤੋਂ ਬਾਅਦ ਜੱਟ ਐਂਡ ਜੂਲੀਅਟ, ਉਹ ਵੀ Super Hit, ਪਹਿਲੀ ਵੀ Super Hit, ਫਿਰ ਤੀਜੀ ਕੈਰੀ ਔਨ ਜੱਟਾ, ਉਹ ਵੀ Super Hit.
ਜੀ
ਤਿੰਨ ਮੂਵੀਆਂ ਪੂਰੀਆਂ ਮਤਲਬ ਸੁਪਰ ਡੁਪਰ ਹਿੱਟ ਹੋਈਆਂ ਤੇ ਉਹ ਤਿੰਨਾਂ ਵਿੱਚ ਮੈਂ ਸੀਗਾ।
ਜੀ।
ਬਾਕੀ ਮੂਵੀਆਂ 'ਚ ਕੋਈ ਇਹਦੇ 'ਚ ਸੀ, ਕੋਈ ਦੂਜੀ 'ਚ ਸੀ, ਕੋਈ ਤੀਜੀ 'ਚ ਸੀ, ਹੈ ਨਾ। ਮੈਂ ਤਿੰਨੋਂ ਮੂਵੀਜ਼ ਦੇ ਵਿੱਚ ਸੀ।
ਹੂੰ ਜੀ
ਤੇ ਮੈਨੂੰ ਯਾਦ ਹੈ ਕਿ ਜੱਟ ਸਿੰਘ ਗੋਲਮਾਲ ਫਿਲਮ ਕੀਤੀ ਤੇ ਉਹ ਬੈਠੇ ਤੇ ਇੱਕ ਤਾਂ ਕੁੜੀ ਆਈ ਪਹਿਲਾਂ, ਕੋਈ ਉੱਥੇ ਵੀ ਹੈ, ਇਹਦੇ ਨਾਲ ਗੱਲ ਕਰਨੀ। ਉਹ ਜਿਹੜਾ ਪ੍ਰੋਡਿਊਸਰ ਸੀ ਉਹ ਮੈਨੂੰ ਨਹੀਂ ਜਾਣਦਾ ਸੀਗਾ, ਜਿਹੜੇ ਦੂਜੇ ਸੀ ਉਹਨਾਂ ਦੇ ਨਾਲ ਦੇ ਦੋਸਤ ਮਿੱਤਰ ਜਾਂ ਉਹਨਾਂ ਦੇ ਭਰਾ ਉਹ ਜਾਣਦੇ ਸੀ, ਜਿਹੜਾ ਮੇਨ ਪ੍ਰੋਡਿਊਸਰ ਸੀ ਉਹ ਨਹੀਂ ਮੈਨੂੰ ਜਾਣਦਾ ਸੀ।
ਜੀ।
ਬਟ ਉਹ ਜਿਹੜੀ ਕੁੜੀ ਸੀ ਉਹ ਤੋਂ ਪੁੱਛਣ ਲੱਗੇ ਵੀ ਕਿਹੜੀ ਫਿਲਮ ਕੀਤੀ ਹੈ, ਉਹ ਹਿੰਦੀ ਬੋਲਦੀ ਸੀ, ਬੰਬੇ ਤੋਂ ਆਈ ਸੀ ਸ਼ਾਇਦ।
ਹੂੰ
ਮੈंने ਉਹ ਮੂਵੀ ਕੀ ਥੀ, ਉਹ ਕਹਿੰਦੇ ਫਿਰ ਉਹ ਡਿੱਬਾ ਬੰਦ ਹੋ ਗਈ, ਠੀਕ ਹੈ। ਫਿਰ ਦੂਸਰੀ ਕੀ ਉਹ ਪ੍ਰੋਡਿਊਸਰੋਂ ਕੀ ਲੜਾਈ ਹੋ ਗਈ।
ਜੀ।
ਫਿਰ ਤੀਜੀ ਆਈ, ਉਹ ਡਾਇਰੈਕਟਰ ਕੇ ਸਾਥ ਕੋਈ ਪੰਗਾ, ਉਹ ਵੀ ਨਹੀਂ ਆਈ, ਹੈ ਨਾ।
ਜੀ।
ਫਿਰ ਉਸ ਤੋਂ ਬਾਅਦ ਮੇਰੀ ਵਾਰੀ ਆਈ, ਕਹਿੰਦੇ ਕਿਹੜੀ ਫਿਲਮ ਕੀਤੀ ਹੈ?
ਹੂੰ
ਮੈਂ ਕਿਹਾ ਜੀ ਚੱਕ ਜਵਾਨਾ ਗੁਰਦਾਸ ਮਾਨ ਜੀ ਨਾਲ ਕੀਤੀ ਸੀ।
ਹੂੰ
ਠੀਕ ਹੈ, ਵਧੀਆ, ਹੈ ਨਾ। ਫਿਰ ਕਹਿੰਦੇ ਕਿਹੜੀ? ਜਿਹਨੇ ਮੇਰਾ ਦਿਲ ਲੁੱਟਿਆ, ਹਾਂ ਉਹ ਵੀ Super Hit.
ਜੀ।
ਫਿਰ ਜੱਟ ਐਂਡ ਜੂਲੀਅਟ, ਉਹ ਵੀ Super Hit. ਫਿਰ ਕੈਰੀ ਔਨ ਜੱਟ, ਉਹ ਵੀ ਸੁਪਰ ਹਿੱਟ। ਕਹਿੰਦੇ ਯਾਰ ਆਹ ਬੰਦੇ ਨੂੰ ਲਓ ਪਹਿਲਾਂ ਤਾਂ, ਬਾਕੀ ਤਾਂ ਛੱਡੋ। ਕਹਿੰਦਾ ਵੀ ਜਿਹੜੀਆਂ ਵੀ ਆਈਆਂ ਸਾਰੀਆਂ ਮੂਵੀਜ਼ ਹਿੱਟ ਮੂਵੀਆਂ ਦੇ ਨਾਲ ਲਏ, ਹੈ ਨਾ, ਵੀ ਥੋੜ੍ਹੀ ਪੋਜ਼ੀਟਿਵਿਟੀ ਲੱਗਦੀ ਹੈ ਇਸ ਚੀਜ਼ 'ਚ, ਹੈ ਨਾ, ਵੀ ਜਿਹੜੀ ਫਿਲਮ 'ਚ ਹੁੰਦਾ ਬੰਦਾ ਹਿੱਟ ਹੁੰਦੀ ਹੈ।
ਸਰ ਜੀ ਹਿੱਟ ਹੋ ਜਾਂਦੀ
ਤਾਂ ਉਸ ਤੋਂ ਬਾਅਦ ਮੈਨੂੰ ਜਿਹੜੇ ਇੰਡਸਟਰੀ ਵਾਲੇ ਵੀ ਸਾਰੇ ਜਿੰਨੇ ਪੱਤਰਕਾਰ ਭਰਾ ਤੁਹਾਡੇ ਵਰਗੇ ਜਿੰਨੇ ਵੀ ਹੁੰਦੇ ਸੀਗੇ ਸਾਰੇ, ਉਹ ਮੈਨੂੰ ਲੱਕੀ ਚਾਮ ਕਹਿਣ ਲੱਗ ਗਏ।
ਜੀ। ਨਹੀਂ, ਇਹ ਤੁਹਾਡਾ ਇੱਕ ਮਤਲਬ ਦਰਿਆ ਦਿਲੀ ਆ ਕਿ ਤੁਸੀਂ ਉਹਨਾਂ ਨੂੰ ਕ੍ਰੈਡਿਟ ਉਹਨਾਂ ਮੂਵੀਜ਼ ਨੂੰ ਦੇ ਦਿੰਦੇ ਹੋ, ਪਰ ਜੇਕਰ ਜਿਹੜੇ ਜਿਹੜੇ ਕਰੈਕਟਰ ਤੁਸੀਂ ਨਿਭਾਏ ਆ, ਕਿਉਂਕਿ ਕਈ ਵਾਰੀ ਜਦੋਂ ਕੋਈ ਡਾਇਰੈਕਟਰ ਕਿਸੇ ਫੇਸ ਨੂੰ ਸਿਲੈਕਟ ਕਰਦਾ ਤਾਂ ਉਹ ਉਹਦਾ ਜ਼ੋਨ ਵੇਖ ਲੈਂਦਾ ਕਿ ਕਿੱਥੇ ਇੱਕ ਕਰ ਸਕਦਾ, ਪਰ ਤੁਹਾਡੇ ਮੇਰੇ ਖਿਆਲ 'ਚ ਕਰੈਕਟਰ ਵੇਖ ਕੇ ਨਹੀਂ, ਤੁਹਾਨੂੰ ਵੇਖ ਕੇ ਜਿਹੜਾ ਮਰਜ਼ੀ ਕਰੈਕਟਰ ਦੇ ਦਿੰਦੇ।
ਜੀ ਜੀ ਜੀ। ਨਹੀਂ, ਇਹ ਮੈਂ ਬੜਾ ਮਤਲਬ ਲੱਕੀ ਹਾਂ ਜੀ ਇਸ ਮਾਮਲੇ 'ਚ, ਕਿਉਂਕਿ
ਸਹੀ।
ਜੀ
ਨਹੀਂ ਤਾਂ ਜਿਵੇਂ ਤੁਸੀਂ ਕਿਹਾ ਕਿ ਇੱਕ ਐਕਟਰ ਦੇ ਹੁੰਦੇ ਵੀ ਜਿਹੜੇ ਇਸ ਏਜ ਦੇ, ਇਸ ਗਰੁੱਪ ਦੇ ਕਲਾਕਾਰ ਚਾਹੀਦੇ, ਉਹਨਾਂ 'ਚ ਮੈਂ ਫਿੱਟ ਆਉਣਾ।
ਜੀ। ਹੂੰ
ਮੇਰਾ ਇਹ ਸੋਚਿਆ ਜਾਂਦਾ ਵੀ ਇਹਦੇ ਕੋਲ ਡੇਟ ਹੈਗੀ ਵੀ ਕਰੈਕਟਰ ਜਿਹੜਾ ਮਰਜ਼ੀ ਕਰਾ ਲਈਏ।
ਕਰੈਕਟਰ ਜਿਹੜਾ ਮਰਜ਼ੀ ਉਹਦਾ।
ਮੈਂ ਸਟੂਡੈਂਟ ਦਾ ਕਰੈਕਟਰ ਵੀ ਅੱਜ ਵੀ ਸਟੂਡੈਂਟ ਦਾ ਕਰੈਕਟਰ ਕਰਦਾ ਤੇ ਮੈਂ ਦਾਦੇ ਦਾ ਕਰੈਕਟਰ ਵੀ ਕਰਦਾ ਤੇ ਮੈਂ ਚਾਚੇ ਦਾ, ਤਾਏ ਦਾ, ਭਰਾ ਦਾ, ਸਾਰੇ ਕਰੈਕਟਰ ਮੈਂ ਕੀਤੇ ਆ।
ਬਿਲਕੁਲ ਜੀ।
ਮੇਰੀ ਖੁਸ਼ਕਿਸਮਤੀ ਹੈ ਔਰ ਮੇਰੇ ਦਰਸ਼ਕਾਂ ਦਾ ਮੈਂ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਜਿਹੜੇ ਮੈਨੂੰ ਹਰ ਇੱਕ ਕਰੈਕਟਰ ਦੇ ਵਿੱਚ ਇੰਨਾ ਪਿਆਰ ਦਿੰਦੇ ਆ ਔਰ ਮਾਣ ਸਤਿਕਾਰ ਬਖਸ਼ਦੇ ਆ।
ਦੇਖੋ, ਜਿਹੜਾ ਥਾਣੇਦਾਰ ਦੀ ਇੱਕ ਵਾਰੀ ਪੁਲਿਸ ਵਾਲੀ ਵਰਦੀ ਪਾ ਲੈਂਦਾ ਨਾ, ਉਹ ਆਪਣੇ ਆਪ ਥਾਣੇਦਾਰ ਸਮਝਣਾ ਸ਼ੁਰੂ ਕਰ ਦਿੰਦਾ।
ਜੀ
ਤੁਸੀਂ ਪਟਵਾਰੀ ਵੀ ਬਣ ਜਾਂਦੇ, ਤੁਸੀਂ ਵੀ ਹਲਵਾਈ ਵੀ ਬਣ ਜਾਂਦੇ। ਇਹ ਖੂਬਸੂਰਤੀ ਹੈ ਤੁਹਾਡੇ ਵਿੱਚ, ਤੇ ਉਹਦੇ ਵਾਸਤੇ ਮੇਰੇ ਖਿਆਲ 'ਚ ਉਹਦਾ ਹੀ ਸਦਕਾ ਕਿ ਅੱਜ ਤੱਕ ਹਰ ਕੋਈ ਜਿਹੜੀ ਤੁਹਾਡੀ ਕੋਈ ਵੀ ਮੂਵੀ, ਕੋਈ ਵੀ ਕਰੈਕਟਰ ਹੈ, ਉਹਨੂੰ ਬਾਹਰ ਜਗ੍ਹਾ ਸਲਾਹਿਆ ਜਾਂਦਾ।
ਜੀ, thank you ਜੀ। ਇਹ ਐਕਚੁਅਲੀ ਪਤਾ ਕੀ ਹੁੰਦਾ ਭਾਜੀ, ਜਦੋਂ ਤੁਸੀਂ ਨਾ ਬਹੁਤ ਜ਼ਿਆਦਾ ਕੰਮ ਕਰਦੇ ਹੋ ਨਾ, ਲੋਕ ਤੁਹਾਡੇ ਚਿਹਰੇ ਤੋਂ ਵੀ ਅੱਕਣ ਲੱਗ ਜਾਂਦੇ ਵੀ ਯਾਰ ਇਹ ਡੇਲੀ ਇਹੀ ਦਿਖੀ ਜਾਂਦਾ, ਜਦੋਂ ਵੀ ਟੀਵੀ ਲਾਉਂਦੇ ਇਹੀ ਦਿਖੀ ਜਾਂਦਾ।
ਹੂੰ ਹੂੰ ਹੂੰ
ਪਰ ਜਦੋਂ ਤੁਸੀਂ ਇੱਕ ਨਵੇਂ ਰੂਪ ਦੇ ਵਿੱਚ ਆਉਂਦੇ ਹੋ, ਹਨਾ, ਉਹ ਫਿਰ ਲੋਕ ਕਰੈਕਟਰ ਨੂੰ ਇੰਜੋਏ ਕਰਦੇ ਨੇ, ਉਹ ਕਲਾਕਾਰ ਨੂੰ ਘੱਟ ਕਰੈਕਟਰ ਨੂੰ ਜ਼ਿਆਦਾ ਇੰਜੋਏ ਕਰਦੇ ਆ।
ਬਿਲਕੁਲ ਜੀ, ਹਾਂਜੀ। ਜੀ ਜੀ ਜੀ
ਜਾਂ ਨਹੀਂ ਇੱਕੋ ਹੀ ਫੇਸ ਦਿਸੀ ਜਾਵੇ ਤੁਹਾਨੂੰ, ਤੁਸੀਂ ਬੋਰ ਹੋ ਜਾਓਗੇ ਵੀ ਯਾਰ ਬਹੁਤ ਹੋ ਗਿਆ ਹੁਣ, ਹਨਾ। ਜਦੋਂ ਤੁਸੀਂ ਇੱਕ ਨਵਾਂ ਰੰਗ ਲੈ ਕੇ ਆਉਂਦੇ ਹੋ, ਉਹ ਮੇਰੇ ਲਈ ਵੀ ਇੱਕ ਪੌੜੀ ਉੱਪਰ ਹੁੰਦਾ ਹੈ ਨਾ।
ਜੀ ਜੀ
ਮੈਂ ਸਮਝਦਾ ਕਿ ਮੇਰਾ ਜਿਹੜਾ ਕੰਪੀਟੀਸ਼ਨ ਹੈ ਉਹ ਮੇਰਾ ਕਿਸੇ ਨਾਲ ਨਹੀਂ, ਮੇਰਾ ਆਪਣੇ ਆਪ ਨਾਲ ਹੈ ਕਿ ਮੈਂ ਇਹ ਫਿਲਮ ਦੇ ਵਿੱਚ ਕੀ ਕੀਤਾ ਸੀ ਤੇ ਅਗਲੀ 'ਚ ਕੀ ਕਰਨਾ।
ਜੀ ਜੀ।
ਉਹ ਫਰੈਸ਼ਨੈਸ ਲੱਗਦੀ ਹੈ ਤੇ ਉਹ ਕਰਮਜੀਤ ਨਹੀਂ ਲੱਗਦਾ, ਉਹ ਇੱਕ ਉਹੀ ਜੇ ਮੈਂ ਜਾਂ ਪਟਵਾਰੀ ਲੱਗਦਾ ਜਾਂ ਉਹ ਹਲਵਾਈ ਲੱਗਦਾ ਜਾਂ ਉਹ ਸਟੂਡੈਂਟ ਲੱਗਦਾ।
ਬਿਲਕੁਲ ਜੀ।
ਤਾਂ ਕਰਕੇ ਮੈਨੂੰ ਸ਼ੌਕ ਵੀ ਹੈ ਵੀ ਮੈਂ ਆਪਣੇ ਕੰਮ ਨੂੰ ਮੈਂ ਕਦੇ ਇਹ ਨਹੀਂ ਦੇਖਿਆ ਕਿ ਇਸ ਫਿਲਮ ਦੇ ਮੈਨੂੰ ਘੱਟ ਪੈਸੇ ਮਿਲੇ ਤਾਂ ਮੈਂ ਇਹ 'ਚ ਉਵੇਂ ਕੰਮ ਨਾ, ਮੈਂ ਕੰਮ ਨੂੰ ਸਭ ਤੋਂ ਵੱਡਾ ਸਮਝਦਾ।
ਹੂੰ ਜੀ।
ਮੇਰੇ ਲਈ ਕੰਮ ਸਭ ਪ੍ਰਾਇਓਰਟੀ ਹੈ। ਕੰਮ ਮੈਂ ਮਤਲਬ 100% ਦਿੰਦਾ, ਚਾਹੇ ਮੈਨੂੰ 1 ਰੁਪਈਆ ਮਿਲਿਆ ਹੋਵੇ ਚਾਹੇ 1 ਕਰੋੜ ਮਿਲਿਆ ਹੋਵੇ, ਮੈਂ ਕੰਮ ਨੂੰ ਪ੍ਰਾਇਓਰਟੀ ਦਿੰਦਾ।
ਹੂੰ ਬਿਲਕੁਲ ਜੀ। ਨਿਸ਼ਾ ਜੀ, ਜਦੋਂ ਤੁਸੀਂ ਕੋਈ ਮੂਵੀ ਸਿਲੈਕਟ ਕਰਦੇ ਹੋ ਜਾਂ ਤੁਸੀਂ ਕੋਈ ਰੋਲ, ਤੁਸੀਂ ਉਹਦੇ ਪਿੱਛੇ ਕਿਹੜੀਆਂ ਚੀਜ਼ਾਂ ਨੂੰ ਖਾਸ ਕਰਕੇ ਵੇਖਦੇ ਹੋ ਕਿ ਸਕ੍ਰਿਪਟ ਕਿਵੇਂ ਦੀ ਹੈ, ਜਾਂ ਜਿਹੜੇ ਕੋ ਸਟਾਰਸ ਨੇ ਜਿਹੜੀ ਤੁਹਾਡੇ ਉਹ ਨੇ, ਜਾਂ ਡਾਇਰੈਕਸ਼ਨ ਕਿੰਨਾ ਦੀ ਆ, ਤੇ ਜਾਂ ਤੁਹਾਨੂੰ ਲੱਗਦਾ ਕਿ ਚੰਗੇ ਪੈਸੇ ਦੇਣਗੇ ਇਹਦੇ ਵਿੱਚ?
ਨਹੀਂ, ਫਸਟ ਤਾਂ ਜਿਹੜੀਆਂ ਤੁਸੀਂ ਚੀਜ਼ਾਂ ਕਹੀਆਂ, ਡਾਇਰੈਕਟਰ ਤੇ ਕੋ ਸਟਾਰ ਕਿਹੜੇ ਕਿਹੜੇ ਮੇਰੇ ਨਾਲ ਨੇ, ਹਨਾ, ਤੇ ਮੇਨ ਮੇਰਾ ਜਿਹੜਾ ਕਰੈਕਟਰ ਆ, ਜੇ ਮੈਨੂੰ ਲੱਗਦਾ ਹੁੰਦਾ ਕਿ ਹਾਂ ਇਹ ਕਰੈਕਟਰ 'ਚ ਕੁਝ ਕਰਨ ਲਈ ਹੈ, ਮੈਂ ਫੇਰ ਹੀ ਯੈਸ ਕਰਦੀ ਹਾਂ।
ਹੂੰ ਹੂੰ ਜੀ ਜੀ
ਅਦਰਵਾਈਜ਼ ਮੈਂ ਕਦੇ ਨਹੀਂ ਚਾਹਿਆ ਕਿ ਹਾਂ ਬਸ ਮੈਨੂੰ ਕੰਮ ਮਿਲਣਾ ਚਾਹੀਦਾ ਤੇ ਮੈਨੂੰ ਪੈਸੇ ਮਿਲਣੇ ਚਾਹੀਦੇ ਨੇ।
ਜੀ
ਤੇ ਇਦਾਂ ਮੈਨੂੰ ਹਮੇਸ਼ਾ ਹੁੰਦਾ ਕਿ ਕੁਝ ਕਰਨ ਲਈ ਹੋਵੇ। ਤੇ ਜਦੋਂ ਮੈਨੂੰ ਕੋਈ ਵੀ ਬੰਦਾ ਪਹਿਲਾਂ ਸਟੋਰੀ ਸੁਣਾਉਂਦਾ ਕਿ ਇਦਾਂ ਕਰਕੇ ਅਸੀਂ ਫਿਲਮ ਬਣਾ ਰਹੇ ਹਾਂ, ਉਹਦੇ 'ਚ ਆਹ ਚੀਜ਼ ਆ, ਤਾਂ ਮੈਂ ਆਲਵੇਜ਼ ਉਹਨੂੰ ਇਹੀ ਗੱਲ ਕਹਿਣੀ ਹੈ ਕਿ ਪਹਿਲਾਂ ਇਹ ਦੱਸੋ ਜਿਹੜਾ ਤੁਸੀਂ ਮੇਰੇ ਤੋਂ ਕਰੈਕਟਰ ਕਰਾ ਰਹੇ ਹੋ ਉਹਦਾ ਕੀ ਰੋਲ ਆ, ਉਹਦਾ ਕਿੰਨਾ ਰੋਲ ਆ, ਕਿੱਦਾਂ ਦਾ ਉਹ ਹੈ।
ਜੀ ਬਿਲਕੁਲ। ਹੂੰ ਜੀ ਬਿਲਕੁਲ ਜੀ।
ਤੇ ਫਿਰ ਜੇ ਮੈਨੂੰ ਲੱਗਦਾ ਕਿ ਉਹ ਮੇਰੇ ਕਰਨ ਦੇ ਕਾਬਿਲ ਹੈ, ਮੈਂ ਫੇਰ ਹੀ ਯੈਸ ਕਰਦੀ ਹਾਂ, ਪੈਸਾ ਉਸ ਤੋਂ ਬਾਅਦ ਆ ਕੇ।
ਤਾਂ ਤੁਹਾਡਾ ਅੱਜ ਤੱਕ ਦਾ ਜਿਹੜਾ ਨਿਭਾਏ ਕਰੈਕਟਰ ਨੇ, ਸਭ ਤੋਂ ਫੇਵਰਟ ਤੁਹਾਡਾ ਕਿਹੜਾ?
ਮੇਰੇ ਦੇਖੋ ਸਾਰੇ ਫੇਵਰੇਟ ਆ, ਬਟ ਸ਼ਾਂਤੀ ਕਰੈਕਟਰ ਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ, ਹਨਾ।
ਜੀ।
ਬਹੁਤ ਸਾਰੇ ਲੋਕ ਇਦਾਂ ਦੇ ਆ ਜਿਨ੍ਹਾਂ ਨੂੰ ਮੇਰਾ ਰੀਅਲ ਨੇਮ ਨਹੀਂ ਪਤਾ, ਉਹ ਮੈਨੂੰ ਸ਼ਾਂਤੀ ਕਹਿ ਕੇ ਬੁਲਾਉਂਦੇ ਆ।
ਸ਼ਾਂਤੀ ਕਹਿੰਦੇ।
ਤੇ
ਹਾਲਾਂਕਿ ਸ਼ਾਂਤੀ ਵਾਲਿਆਂ ਦੇ 'ਚ ਕੋਈ ਉਹ ਨਹੀਂ,
ਕੋਈ ਕੰਮ ਨਹੀਂ
ਕੋਈ ਮੇਰੇ
ਮੇਰੇ ਤੇ ਵੀ ਨਹੀਂ ਸ਼ਾਂਤੀ।
ਲੈ ਕੇ ਦੇ।
ਤੇ ਬਾਕੀ ਮੈਂ ਇੱਕ ਸੁਰਖੀ ਬਿੰਦੀ ਦੇ ਵਿੱਚ ਕਰੈਕਟਰ ਕਰਿਆ ਸੀ, ਹਨਾ, ਉਹ ਮੇਰੇ ਜੋਨਰ ਤੋਂ ਬਿਲਕੁਲ, ਜਿੱਦਾਂ ਕਰਮਜੀਤ ਸਰ ਨੇ ਕਿਹਾ ਕਿ ਸ਼ਾਂਤੀ ਮੇਰੇ 'ਚ ਹੈ ਹੀ ਨਹੀਂ ਆ, ਤੇ ਉਹ ਕਰੈਕਟਰ ਵੀ ਉਦਾਂ ਹੀ ਸੀਗਾ ਕਿ ਮੈਨੂੰ ਬਹੁਤ ਮਤਲਬ ਸਹਿਮੀ ਹੋਈ ਕੁੜੀ ਦਾ ਕਰੈਕਟਰ ਸੀਗਾ, ਤੇ ਉਹਦੇ ਲਈ ਲੋਕਾਂ ਨੇ ਬਹੁਤ ਜ਼ਿਆਦਾ ਮੈਨੂੰ ਕਾਲਸ ਆਈਆਂ ਤੇ ਬਹੁਤ ਪਸੰਦ ਕੀਤਾ ਉਹ ਕਰੈਕਟਰ ਮੇਰਾ।
ਹੂੰ ਜੀ ਜੀ। ਨਹੀਂ ਬਿਲਕੁਲ, ਜਿਹੜਾ ਇੱਕ ਤੁਹਾਡਾ ਨੇਚਰ ਆ ਉਹ ਚੁਲਬੁਲਾ ਹੋਣਾ ਜਾਂ ਉਹ 'ਚ ਹਾਸਾ ਠੱਠਾ ਹੋਣਾ ਇਹ ਜ਼ਰੂਰੀ ਆ।
ਜੀ ਜੀ
ਬਿਲਕੁਲ
ਪਰ ਜਦੋਂ ਤੁਸੀਂ ਕੋਈ ਕਰੈਕਟਰ ਕਰਦੇ ਹੋ, ਉਹ 'ਚ ਤੁਹਾਡੀ ਬਹੁਤ ਇੰਟੈਂਸ ਹੁੰਦੇ ਤੁਸੀਂ ਉਹਦੇ ਵਿੱਚ। ਸਭ ਤੋਂ ਖੂਬਸੂਰਤ ਮੇਰੇ ਖਿਆਲ 'ਚ ਉਹੀ ਚੀਜ਼ ਆ ਕਿ ਜਿਹੜਾ ਤੁਹਾਨੂੰ ਕਰੈਕਟਰ ਦਿੱਤਾ ਜਾਂਦਾ ਉਹ 'ਚ ਤੁਸੀਂ ਕਿੰਨੀ ਡੀਪ
ਜੀ
ਖੁੱਬਦੇ ਹੋ, ਬਿਲਕੁਲ।
ਜਾ ਕੇ ਕਿੰਨਾ ਖੁੱਭ ਕੇ ਉਹਨੂੰ ਕੰਮ ਕਰਦੇ ਹੋ, ਤਾਂ ਉਹਦੇ ਲਈ ਤੁਸੀਂ ਵਧਾਈ ਦੇ ਪਾਤਰ, ਕਿਉਂਕਿ ਅਜੇ ਤੱਕ ਜਿਹੜੇ ਤੁਸੀਂ ਕਰੈਕਟਰ ਨਿਭਾਏ ਬਾਕਮਾਲ।
ਹਾਂਜੀ ਹਾਂਜੀ। Thank you ਜੀ, Thank you so much.
ਤੁਹਾਡੇ ਕੋਲੋਂ ਭਾਜੀ ਇੱਕ ਗੀਤ ਸੁਣਨਾ ਬਾਅਦ ਵਿੱਚ, ਪਰ ਪਹਿਲਾਂ ਇੱਕ ਤੁਹਾਡੀ ਮੇਰੀ ਕੁਐਸਚਨ ਸੀ ਛੋਟਾ ਜਿਹਾ।
ਹਾਂਜੀ ਹਾਂਜੀ
ਜਦੋਂ ਤੁਸੀਂ ਗਿੱਪੀ ਭਾਜੀ ਨਾਲ ਕੰਮ ਕਰਦੇ ਹੋ ਤੇ ਮੇਰੇ ਖਿਆਲ 'ਚ ਇੱਕ ਮੂਵੀ ਚਾਹੇ ਉਹਦਾ ਟਾਈਟਲ ਚੇਂਜ ਹੋ ਜਾਂਦਾ ਪਰ ਕਾਸਟ ਸਾਰੀ ਸੇਮ ਹੁੰਦੀ।
ਜੀ ਜੀ।
ਇੱਕ ਇੱਕ ਤੁਸੀਂ ਬਹਿ ਕੇ ਕੋਈ ਇਕੱਠਾ ਕੋਈ ਲਾਟਰੀ ਪਾਉਂਦੇ ਹੋ ਕਿ ਜਾਂ ਕੋਈ ਜਾਂ ਲਿਖਿਆ ਕੰਟਰੈਕਟ ਭਾਜੀ ਆਪਾਂ ਬਾਹਰ ਨਹੀਂ ਕੰਮ ਕਰਨਾ, ਆਪਾਂ ਇਕੱਠਿਆਂ ਜ਼ਰੂਰ ਕਰਨਾ, ਜਾਂ ਤੁਹਾਡਾ ਤਾਲਮੇਲ ਇੰਨਾ ਵਧੀਆ ਬਣ ਗਿਆ?
ਐਕਚੁਅਲੀ ਜਿਹਨੇ ਮੇਰਾ ਦਿਲ ਲੁੱਟਿਆ ਤੋਂ ਸਾਡਾ ਮਤਲਬ ਦੋਵਾਂ ਦੀ ਕੈਰੀਅਰ ਸ਼ੁਰੂ ਹੋਇਆ ਤੇ ਸਾਰੀ ਟੀਮ ਉਹੀ ਹੈ, ਚਾਹੇ ਬਿੰਨੂ ਢਿੱਲੋਂ ਹੋਣ, ਭੱਲਾ ਸਾਹਿਬ ਹੋਣ, BNG ਹੋਣ, ਸਾਰੀ ਜਿੰਨੀ ਵੀ ਕਾਸਟ ਹੈ, ਘੁੱਗੀ ਭਾਜੀ ਹੋਣ, ਇੱਕ ਬੌਂਡਿੰਗ ਅੱਛੀ ਹੈ ਸਾਰਿਆਂ ਦੀ।
ਜੀ ਜੀ। ਹੂੰ ਹੂੰ
ਤੇ ਤੁਸੀਂ ਵੈਸੇ ਵੀ ਜਾਂ ਕਿਤੇ ਵੀ ਕਦੇ ਸੁਣਿਆ ਨਹੀਂ ਹੋਣਾ ਸਾਡੇ ਕਿਸੇ ਵੀ ਕਲਾਕਾਰਾਂ ਦੇ ਵਿੱਚ ਵੀ ਫਲਾਣੇ ਦਾ ਫਲਾਣੇ ਵੱਲ ਮੂੰਹ ਵੱਟਿਆ ਹੋਇਆ।
ਹੂੰ
ਮੇਰੇ ਸਾਰੇ ਸੀਨੀਅਰ ਹੈ, ਮੈਂ ਸਭ ਨੂੰ ਪੈਰੀ ਹੱਥ ਲਾ ਕੇ ਮਿਲਦਾ, ਮੇਰੇ ਭਰਾ ਵੱਡੇ ਨੇ, ਹਨਾ, ਔਰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ, ਹਨਾ, ਤੇ ਉਹ ਵੀ ਬਹੁਤ ਓਨਾ ਹੀ ਪਿਆਰ ਕਰਦੇ ਨੇ, ਹਨਾ, ਉਸ ਤੋਂ ਵੱਧ ਕੇ ਮਤਲਬ ਇੱਜ਼ਤ ਔਰ ਪਿਆਰ ਦਿੰਦੇ ਨੇ, ਹਨਾ।
ਜੀ। ਖੂਬਸੂਰਤੀ ਹੈ ਜੀ। ਹਾਂਜੀ ਜੀ।
ਤੇ ਉਹ ਜਦੋਂ ਇਕੱਠੇ ਹੁੰਦੇ ਤਾਂ ਉਹੀ ਕੁਦਰਤੀ ਗੱਲ ਹੈ ਵੀ ਸਾਰਿਆਂ ਦਾ ਵਧੀਆ ਇੱਕ ਬਣਿਆ ਹੋਇਆ ਵੀ ਜਦੋਂ ਇਕੱਠੇ ਹੁੰਦੇ ਤਾਂ ਹੋਰ ਜ਼ਿਆਦਾ ਮਜ਼ਾ ਆਉਂਦਾ।
ਜੀ।
ਸਾਰਿਆਂ ਦਾ ਇੱਕ ਇੱਕ ਦੂਜੇ ਨਾਲ ਚੰਗੀ ਬੌਂਡਿੰਗ ਹੈ।
ਮੇਰੇ ਖਿਆਲ 'ਚ ਜਦੋਂ ਤੁਸੀਂ ਇੱਕ ਮੂਵੀ ਕਰ ਰਹੇ ਤਾਂ ਉਸ ਤੋਂ ਹੀ ਅਗਲੀ ਮੂਵੀ ਨਿਕਲ ਆਉਂਦੀ ਹੋਣੀ ਕਿ ਹੁਣ ਆਹ ਖਤਮ ਕਰਕੇ ਹੁਣ।
ਬਹੁਤ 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 ਉਹਦੇ ਨਾਲ। ਹਾਂਜੀ ਹਾਂਜੀ, ਬਿਲਕੁਲ।
ਤੇ ਜਿਹੜਾ ਮੇਰਾ ਵਨ ਆਫ the favourite ਤੁਹਾਡਾ Song ਆ, ਜਿਹੜਾ ਮੈਂ ਬਹੁਤ ਸੁਣਿਆ, ਰੋ ਰੋ ਨੈਣਾ ਨੇ, ਜੇ ਦੋ ਦੋ ਬੋਲ ਪਲੀਜ਼।
ਜੀ ਜੀ ਜੀ, ਹਾਂਜੀ। ਰੋ ਰੋ ਨੈਣਾ ਨੇ, ਹਾਏ ਰੋ ਰੋ ਨੈਣਾ ਨੇ, ਰੋ ਰੋ ਨੈਣਾ ਨੇ, ਹਾਏ ਰੋ ਰੋ ਨੈਣਾ ਨੇ, ਰੋ ਰੋ ਨੈਣਾ ਨੇ ਲਗਾਈਆਂ ਝੜੀਆਂ, ਰੋ ਰੋ ਨੈਣਾ ਨੇ ਲਗਾਈਆਂ ਝੜੀਆਂ, ਲੋਕਾਂ ਭਾਣੇ ਮੀਂਹ ਵਰਿਆ, ਰੋ ਰੋ ਨੈਣਾ ਨੇ। ਤੇਰੇ ਵਾਅਦਿਆਂ ਦੀ, ਹਾਏ ਤੇਰੇ ਵਾਅਦਿਆਂ ਦੀ, ਤੇਰੇ ਵਾਅਦਿਆਂ ਦੀ ਲਾਸ਼ ਨੂੰ ਫੂਕਾਂ, ਤੇਰੇ ਵਾਅਦਿਆਂ ਦੀ ਲਾਸ਼ ਨੂੰ ਫੂਕਾਂ, ਹੱਡੀਆਂ ਦੀ ਅੱਗ ਬਾਲ ਕੇ ਤੇਰੇ ਵਾਅਦਿਆਂ ਦੀ, ਰੋ ਰੋ ਨੈਣਾ ਨੇ, ਹਾਏ ਰੋ ਰੋ ਨੈਣਾ ਨੇ।
ਵਾਹ ਜੀ ਵਾਹ, ਵਾਹ ਜੀ ਵਾਹ, ਬਾਕਮਾਲ। ਜਦੋਂ ਜਦੋਂ ਉਦੋਂ ਸੁਣਿਆ ਸੀ ਤੇ ਹੁਣ ਸੁਣਿਆ, ਉਹੀ ਆਵਾਜ਼, ਉਹੀ ਲੈ, ਉਹੀ ਸਾਰਾ ਕੁਝ।
Thank you ਜੀ, thank you so much
ਜਦੋਂ ਤੁਸੀਂ ਭਾਬੀ ਜਿਹੜੀਆਂ ਮੂਵੀਜ਼ ਕਰਦੇ ਹੋ, ਅੱਜ ਤੱਕ ਦੀ ਜਿੰਨੀਆਂ ਕਿ ਤੁਸੀਂ ਰੋਲ ਕੀਤੇ, ਜਿਹੜੀ ਮੂਵੀ ਨਿਭਾਈ ਹੈ, ਸਭ ਤੋਂ ਤੁਹਾਡੀ ਫੇਵਰਟ ਜੇ ਮੈਂ ਪੁੱਛਾਂ ਤਾਂ ਕਿਹੜੀ ਮੂਵੀ ਨੂੰ ਤੁਸੀਂ 1 2 3 ਕੈਟਾਗਰੀਜ਼ ਕਰਦੇ ਹੋ?
ਜੀ। ਵੈਸੇ ਤਾਂ ਸਾਰੀਆਂ ਹੀ ਵਧੀਆ ਲੱਗਦੀਆਂ ਨੇ ਜੀ, ਜਿਨ੍ਹਾਂ ਵਿੱਚੋਂ ਜਿਹੜੇ ਜ਼ਿਆਦਾ ਵਧੀਆ ਮੰਜੇ ਬਿਸਤਰੇ, ਨਿੱਕਾ ਜ਼ੈਲਦਾਰ, ਅਰਦਾਸ, ਇਹ ਬੜੀਆਂ ਦਿਲ ਦੀਆਂ ਨੇੜੇ ਆ।
ਜੀ ਜੀ।
ਲਾਵਾਂ ਫੇਰੇ ਹੋ ਗਈ ਫਿਲਮ, ਮਿੰਦੋ ਤਹਿਸੀਲਦਾਰਨੀ ਹੋ ਗਈ, ਇਹ ਕਾਫੀ ਮੇਰੇ ਦਿਲ ਦੇ ਨੇੜੇ ਨੇ ਜੀ।
ਤੇ ਜਿਹੜਾ ਕਰੈਕਟਰ ਨਿਭਾਇਆ, ਤੁਹਾਨੂੰ ਹਲਵਾਈ ਚੰਗਾ ਲੱਗਦਾ ਸੀ ਜਾਂ ਪਟਵਾਰੀ ਤੇ ਜਾਂ ਫੁੱਫੜ ਬਣ ਕੇ ਠੀਕ ਲੈਂਦੇ?
<laughs> ਹਲਵਾਈ, ਹਲਵਾਈ ਬਹੁਤ ਵਧੀਆ, ਬਹੁਤ ਵਧੀਆ ਲੱਗਦਾ ਮੈਨੂੰ ਉਹ।
ਹਲਵਾਈ ਦਾ ਬਹੁਤ ਵਧੀਆ ਸੀ ਉਹ। ਉਹਦੇ 'ਚ ਜਿਹੜਾ ਤੁਹਾਡਾ ਇੱਕ ਉਹ ਲੱਗਦਾ ਵੀ ਐਵੇਂ ਹੀ ਹੈ ਕਿ ਜਿਵੇਂ ਉਹ ਭਾਈ ਮੰਨਾ ਸਿੰਘ ਹੁੰਦੇ ਸੀ ਨਾ, ਉਹ ਚੀਜ਼ ਉਹਦੀ ਸਾਰੀ ਝਲਕ ਪੈਂਦੀ।
ਹਾਂਜੀ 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 ਹਾਂਜੀ, ਬਿਲਕੁਲ। ਉਹ 80 ਸਾਲ ਦੇ ਬਜ਼ੁਰਗ ਦਾ ਕਰੈਕਟਰ ਸੀਗਾ ਜੀ।
ਬਿਲਕੁਲ ਜੀ।
ਹਾਂਜੀ।
ਪਹਿਲਾਂ, ਹਾਂਜੀ, ਪਹਿਲਾਂ ਤਾਂ
ਉਹ ਜਦੋਂ ਮੰਜੇ ਬਿਸਤਰੇ ਮੈਂ ਸ਼ੂਟ ਕਰ ਰਿਹਾ ਸੀਗਾ ਤਾਂ ਮੈਂ ਉੱਥੇ ਭੱਠੀ ਤੇ ਬੈਠਾ ਤੇ ਐਮੀ ਵਿਰਕ ਆਇਆ, ਉਹ ਮੇਰੇ ਪੈਰੀ ਹੱਥ ਲਾ ਕੇ ਅੱਗੇ ਲੰਘ ਗਿਆ।
ਜੀ ਜੀ
ਹੋਰ ਬਜ਼ੁਰਗੋ, ਸਤਿ ਸ਼੍ਰੀ ਅਕਾਲ ਜੀ। ਮੈਂ ਕਿਹਾ ਜਿਉਂਦਾ ਰਹਿ ਸ਼ੇਰਾ, ਹੋਰ ਸੁਣਾ ਵਧੀਆ?
ਜੀ
ਕਹਿੰਦਾ ਹਾਂਜੀ ਹਾਂਜੀ। ਬਿੰਨੂ, ਹਾਲਾਂਕਿ ਬਿੰਨੂ ਦੇ ਨਾਲ ਤਾਂ ਮੈਂ ਕਰੈਕਟਰ ਬਹੁਤ ਵਾਰ ਅਸੀਂ ਜੁਗਨੂ 'ਚ ਕੀਤਾ ਸੀ ਮਾਨ ਸਾਹਿਬ ਦੇ ਸ਼ੋਅ ਦੇ ਵਿੱਚ, ਤੇ ਉਹ ਵੀ ਪੈਰੀ ਹੱਥ ਲਾ ਕੇ ਨਿਕਲ ਗਿਆ।
ਜੀ ਜੀ।
ਫਿਰ ਉਸ ਤੋਂ ਬਾਅਦ 'ਚ ਸੋਹੀ ਸਾਹਿਬ ਆਏ, ਸੋਹੀ ਸਾਹਿਬ ਗਿੱਪੀ ਗਰੇਵਾਲ ਨੂੰ ਇੱਕ ਪਾਸੇ ਸਾਈਡ ਤੇ ਲੈ ਗਏ ਵੀ ਕੋਈ ਗੱਲ ਕਰਨੀ ਹੋਣੀ।
ਹੂੰ ਜੀ।
ਮੈਂ ਜਾ ਕੇ ਜਾਣ ਕੇ ਵਿੱਚ ਅੜ ਜਾ ਕਰਾਂ ਹਨਾ, ਉਹ ਕਹਿੰਦਾ ਗੱਲ ਕਰ, ਮੈਂ ਕਿਹਾ ਹਾਂ ਇਹ ਠੀਕ ਆ ਗੱਲ ਤੇਰੀ ਹੈ ਨਾ। ਉਹ ਫੇਰ ਪਰਾਂ ਨੂੰ ਲੈ ਜਾ ਕਰੇ ਆਪਣੇ ਸੋਹੀ ਸਾਹਿਬ ਉਹਨੂੰ, ਗਿੱਪੀ ਨੂੰ ਤਾਂ ਪਤਾ ਹੀ ਸੀ ਉਹਨਾਂ।
ਸਹੀ ਹੈ ਜੀ।
ਫਿਰ ਮੈਂ ਵਿੱਚ ਟੰਗ, ਉਹ ਕਹਿੰਦਾ ਯਾਰ ਪਰੇ ਹੋ ਜਾਓ ਬਜ਼ੁਰਗੋ, ਗੱਲ ਕਰਨੀ ਹੈ ਕੋਈ ਅਸੀਂ।
ਗਿੱਪੀ ਦਾ ਹਾਸਾ ਨਿਕਲ ਗਿਆ ਮੇਰਾ ਵੀ, ਕਹਿੰਦਾ ਬਜ਼ੁਰਗ ਬਜ਼ੁਰਗ ਕੋਈ ਨਹੀਂ, ਕਰਮਜੀਤ ਹੈ ਤਾਂ।
ਜੀ ਜੀ। ਪਰ ਮੇਨ ਖਾਸੀਅਤ ਇਹੀ ਆ ਕਿ ਜੇਕਰ ਜਿਨ੍ਹਾਂ ਨੇ ਉਹ ਜਿਹੜਾ ਕਰੈਕਟਰ ਕ੍ਰੀਏਟ ਕੀਤਾ, ਜੇ ਉਹ ਵੀ ਨਾ ਪਹਿਚਾਨਣ ਤਾਂ ਇਟ ਹਾਂਜੀ।
ਜੀ ਜੀ, ਨਹੀਂ ਨਹੀਂ, ਬਿਲਕੁਲ ਜੀ, ਬਹੁਤ ਮੇਰੇ ਲਈ ਇਹ ਬਹੁਤ ਚੰਗੀ ਗੱਲ ਸੀ ਮੇਰੇ ਲਈ ਔਰ ਮੇਰੇ ਕੈਰੀਅਰ ਲਈ ਵੀ।
ਹੂੰ
ਔਰ ਮੇਰੀ ਸਭ ਤੋਂ ਵੱਡਾ ਕੰਪਲੀਮੈਂਟ ਮੈਨੂੰ ਉਸ ਫਿਲਮ ਦਾ ਇਹੀ ਲੱਗਿਆ ਕਿ ਸਾਨੂੰ ਪਤਾ ਹੀ ਨਹੀਂ ਲੱਗਿਆ ਵੀ ਤੁਸੀਂ ਵੀ ਫਿਲਮ 'ਚ ਸੀਗੇ, ਤੇ ਉਹ ਮੇਰੇ ਲਈ ਸਭ ਤੋਂ ਵੱਡਾ ਕੰਪਲੀਮੈਂਟ ਸੀ, ਸਭ ਤੋਂ ਅੱਛਾ ਮੈਨੂੰ ਉਹ ਲੱਗਿਆ ਤੇ ਲੋਕਾਂ ਨੇ ਇੰਨਾ ਪਿਆਰ ਦਿੱਤਾ ਉਸ ਕਰੈਕਟਰ ਨੂੰ।
ਜੀ। ਬਹੁਤ ਬਹੁਤ ਜ਼ਿਆਦਾ, ਬਹੁਤ। ਅਜੇ ਤੱਕ ਵੀ ਜਦੋਂ ਵੇਖੀਏ ਤਾਂ ਲੱਗਦਾ ਨਹੀਂ ਕਿ ਉਹ ਇੰਨੀ ਪੁਰਾਣੀ, ਅਜੇ ਵੀ ਲੱਗਦਾ ਵੀ ਕੱਲ੍ਹ ਦੀ ਗੱਲ ਹੈ ਤਾਂ।
ਜੀ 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 ਭਾਜੀ,
ਨਿਸ਼ਾ ਜੀ, ਤੁਸੀਂ ਐਜ ਅ ਸਿੰਗਰ ਜਦੋਂ ਆਪਣੇ ਆਪ ਨੂੰ ਇੰਟਰੋਡਿਊਸ ਕੀਤਾ, ਤੁਸੀਂ ਉਹਦੇ ਵਿੱਚ ਗੁਰੂ ਕਿਸ ਨੂੰ ਮੰਨਦੇ ਜਾਂ ਕਿਸ ਤੋਂ ਇੰਸਪਾਇਰ ਹੋ ਕੇ ਤੁਸੀਂ ਇਸ ਇੰਡਸਟਰੀ ਵੱਲ ਆਏ ਐਜ ਅ ਸਿੰਗਰ, ਕਿਉਂਕਿ ਜਿਹੜੀ ਤੁਸੀਂ ਐਜ ਏ ਐਕਟਿੰਗ ਦੇ ਵਿੱਚ ਤਾਂ ਬਾਅਦ ਵਿੱਚ ਆਏ, ਪਰ ਜਦੋਂ ਤੁਸੀਂ ਆਪਣੇ ਆਪ ਨੂੰ ਇੰਡਸਟਰੀ ਵਿੱਚ ਲੈ ਕੇ ਆਏ?
ਇੰਡਸਟਰੀ ਦੀ ਗੱਲ ਕਰਾਂ ਤਾਂ ਗੁਰੂ ਜੀ ਮੇਰੇ ਨਾਲ ਹੀ ਬੈਠੇ ਨੇ।
ਹਾਂ ਤੁਹਾਡੀ
ਲਓ ਜੀ, ਇਹ ਵੀ ਉਪਾਧੀ ਮਿਲ ਗਈ ਹੈ।
ਤੇ ਐਕਟਿੰਗ ਵੀ ਮੈਨੂੰ ਕਰਮਜੀਤ ਸਰ ਹੀ ਲੈ ਕੇ ਆਏ ਨੇ। ਮੈਂ ਆਲਵੇਜ਼ ਹਰ interview ਦੇ ਵਿੱਚ ਇਹ ਚੀਜ਼ ਮੈਂਸ਼ਨ ਕਰਦੀ ਹਾਂ, ਹਨਾ।
ਜੀ।
ਤੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਮੈਂ ਮਾਡਲ ਬਣਨ ਲਈ ਆਈ ਸੀ, ਬਟ ਜਦੋਂ ਮੈਂ ਕਰਮਜੀਤ ਸਰ ਨੂੰ ਮਿਲੀ ਤਾਂ ਇਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਮਾਡਲ ਜ਼ਿਆਦਾ ਲੰਬਾ ਕਰੀਅਰ ਨਹੀਂ ਹੁੰਦਾ, ਤੇ ਮੈਨੂੰ ਕਹਿੰਦੇ ਤੈਨੂੰ ਗਾਣਾ ਆਉਂਦਾ, ਗਾ ਕੇ ਸੁਣਾ।
ਹੂੰ ਹੂੰ
ਤਾਂ ਮੈਂ ਗਾ ਲੈਂਦੀ ਸੀ।
ਜੀ ਜੀ।
ਤਾਂ ਉਸ ਟਾਈਮ ਜਦੋਂ ਮੈਂ ਗਾਇਆ ਤੇ ਮੈਨੂੰ ਕਹਿੰਦੇ ਵੀ ਤੂੰ ਸਿੰਗਿੰਗ ਵੱਲ ਹੀ ਜਾ। ਤੇ ਉਸ ਟਾਈਮ ਫਿਰ ਅਸੀਂ ਰਿਹਰਸਲਾਂ ਵਗੈਰਾ ਕਰਾਈਆਂ, ਹਨਾ, ਅਸੀਂ ਡਿਊਟ Song ready ਕੀਤੇ ਤੇ ਉਸ ਟਾਈਮ ਸਾਡੇ ਸ਼ੋਅ ਵੀ ਕਾਫੀ ਲੱਗੇ, ਬਟ ਗਾਣੇ ਅਸੀਂ ਜੋ ਕੀਤੇ, ਗਾਣੇ ਉਸ ਲੈਵਲ ਨਾਲ ਅਸੀਂ ਰਿਲੀਜ਼ ਵੀ ਨਹੀਂ ਕਰ ਪਾਏ ਤੇ ਉਸ ਟਾਈਮ ਇੰਨੇ ਚੱਲੇ ਵੀ ਨਹੀਂ, ਤਾਂ ਲੋਕਾਂ ਨੂੰ ਇੰਨਾ ਜ਼ਿਆਦਾ ਪਤਾ ਨਹੀਂ ਚੱਲਿਆ।
ਜੀ। ਹੂੰ
ਤੇ ਉਸ ਤੋਂ ਬਾਅਦ ਇਹਨਾਂ ਨੇ ਸ਼ੋਅ ਕਰਨ ਲਈ ਬਾਹਰ ਜਾਣਾ ਸੀ, ਤਾਂ ਮੈਨੂੰ MH1 ਤੋਂ ਆਫਰ ਆਈ ਸੀਗੀ ਐਜ਼ ਏ ਐਂਕਰ ਦੀ, ਤਾਂ ਇਹਨਾਂ ਦੇ ਰਾਹੀਂ ਹੀ ਮੈਂ ਉੱਥੇ ਐਂਕਰਿੰਗ ਸ਼ੁਰੂ ਕੀਤੀ ਤੇ ਉਹ ਕਰਦੇ ਕਰਦੇ ਹੀ ਮੈਨੂੰ ਫਿਲਮ ਦੇ ਵਿੱਚ ਆਫਰ ਆਈ ਇਹਨਾਂ ਵੱਲੋਂ ਹੀ।
ਜੀ। ਕਿਆ ਬਾਤ।
ਜੱਟ ਐਂਡ ਜੂਲੀਅਟ ਦੇ ਵਿੱਚ ਮੈਂ ਛੋਟਾ ਜਿਹਾ ਕੈਮੀਓ ਕੀਤਾ ਸੀ, ਰੂਬੀ ਨਾਮ ਦਾ
ਕੈਮੀਓ ਸੀਗਾ।
ਜੀ ਜੀ ਜੀ।
ਕਰੈਕਟਰ ਕਰਿਆ ਸੀ। ਤੇ ਉਸ ਤੋਂ ਬਾਅਦ ਬਸ ਫਿਰ ਮੇਰੀ ਸ਼ੁਰੂਆਤ ਹੋਈ, ਫਿਰ ਪਿੱਛੇ ਮੁੜ ਕੇ ਨਹੀਂ ਦੇਖਿਆ ਤੇ ਗੁਰੂ ਜੀ ਮੇਰੇ ਨਾਲ ਹੀ।
ਉਹ ਤੁਹਾਡੀ
ਤੇ ਫਿਰ ਜੇ ਗੱਲ ਹੈ ਡਿਊਟ ਦੀ, ਗੁਰੂ ਚੇਲੇ ਦੀ ਗੱਲ ਹੈ, ਤੇ ਇੱਕ ਡਿਊਟ Song ਕਿਉਂ ਨਾ ਹੋ ਜੇ?
ਬਿਲਕੁਲ ਜੀ, ਉਹ ਵੀ ਸੁਣਾਉਣਾ ਮੈਂ ਤੁਹਾਨੂੰ। ਇਹਦੇ ਦੱਸਦਾ, ਕਿਉਂਕਿ ਜਦੋਂ ਸਾਡਾ ਮੇਰੀ ਸ਼ੁਰੂਆਤ ਹੋਈ, ਮੈਨੂੰ ਮੇਰੇ ਨਾਲ ਕੋਈ ਡਿਊਟਰ ਕੁੜੀ ਨਹੀਂ ਸੀਗੀ ਤੇ ਮੈਨੂੰ ਲੋੜ ਸੀਗੀ ਵੀ ਕੁੜੀ ਇੱਕ ਸਿੰਗਿੰਗ ਦੇ ਵਿੱਚ ਹੋਵੇ, ਵੀ ਗੁੱਡ ਲੁਕਿੰਗ ਹੋਵੇ ਔਰ ਆਵਾਜ਼ ਵੀ ਅੱਛੀ ਹੋਵੇ।
ਜੀ।
ਉਹ ਕੁਆਲਿਟੀਆਂ ਸੁੱਖ ਨਾਲ ਦੋਨੇ ਹੀ ਸੀਗੀਆਂ ਨਿਸ਼ਾ 'ਚ।
ਹੂੰ ਜੀ।
ਤੇ ਮੈਂ ਜਦੋਂ ਸ਼ੁਰੂ ਕੀਤਾ ਤੇ ਮੇਰਾ ਫਿਲਮਾਂ ਦੇ ਵਿੱਚ ਵਧੀਆ ਚੱਲ ਗਿਆ ਕੰਮ। ਫਿਰ ਹੁਣ ਇਹ ਇਕੱਲੇ ਰਹਿ ਗਏ, ਫਿਰ ਮੈਨੂੰ ਐਂ ਹੁੰਦਾ ਸੀ ਵੀ ਯਾਰ ਉਹ ਮੇਰੇ ਕਰਕੇ ਇਸ ਲਾਈਨ 'ਚ ਆਈ। ਫਿਰ ਅਸੀਂ ਨਾਲ ਦੀ ਨਾਲ ਇਹਨੂੰ ਐਕਟਿੰਗ ਦੇ ਵਿੱਚ ਵੀ ਮੈਂ ਕਰ ਲਿਆ ਤੇ ਐਕਟਿੰਗ ਵੀ ਇਹਨਾਂ ਦਾ ਵਧੀਆ ਸਕਿੱਲ ਸੀਗੇ, ਹੈ ਨਾ, ਉਹਦੇ 'ਚ ਵੀ।
ਬਹੁਤ ਵਧੀਆ।
ਕਿਉਂਕਿ ਦੇਖੋ, ਇੱਕ ਬੰਦਾ ਮਾੜਾ ਮੋਟਾ ਰਾਹ ਦੱਸਣ ਵਾਲਾ ਹੁੰਦਾ, ਮੈਂ ਇੱਕ ਵਾਰੀ ਕੰਮ ਦਵਾ ਦੂੰ, ਦੋ ਵਾਰੀ ਦਵਾ ਦੂੰ, ਪਰ ਫਿਰ ਤਾਂ ਲੋਕਾਂ ਨੇ ਕੰਮ ਤੁਹਾਡੇ ਕੰਮ ਨੂੰ ਦੇਖ ਕੇ ਦੇਣਾ। ਜੇ ਤੁਸੀਂ ਕੈਪੇਬਲ ਹੈਗੇ ਹੋ ਅੱਗੇ, ਹੈ ਨਾ, ਫਿਰ ਤੁਹਾਨੂੰ ਕੰਮ ਮਿਲੂਗਾ।
ਹੂੰ
ਅਦਰਵਾਈਜ਼ ਤਾਂ ਸਿਫਾਰਸ਼ ਨਹੀਂ ਜ਼ਿਆਦਾ ਦੇਰ ਚੱਲਦੀ, ਇੱਕ ਅੱਧੀ ਵਾਰੀ ਜ਼ਰੂਰ ਚੱਲ ਜਾਂਦੀ ਹੈ, ਪਰ ਜਦੋਂ ਲੋਕਾਂ ਦੇ ਸਾਹਮਣੇ ਕੰਮ ਆ ਜਾਂਦਾ, ਫਿਰ ਜੇ ਤੁਹਾਡੇ ਕੰਮ ਨੂੰ ਲੋਕ ਪਸੰਦ ਕਰਦੇ ਆ ਤਾਂ ਫਿਰ ਕੰਮ ਨਾਲ ਹੀ ਕੰਮ ਮਿਲਦਾ।
ਜੀ।
ਤੇ ਬਾਕੀ ਤਾਂ ਕਰਕੇ ਅਸੀਂ ਇਸ ਲਾਈਨ ਦੇ ਵਿੱਚ ਵੀ, ਸਿੰਗਿੰਗ ਦੇ ਵਿੱਚ ਵੀ ਇਕੱਠੇ ਹਾਂ ਤੇ ਐਕਟਿੰਗ ਦੇ ਵਿੱਚ ਵੀ ਤਕਰੀਬਨ ਇਕੱਠੇ ਹਾਂ।
ਬਾਕੀ ਮੈਂ ਆਪਣੇ ਗੁਰੂ ਦਾ ਨਾਮ ਰੌਸ਼ਨ ਕੀਤਾ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ, ਇਹ 'ਚ ਕੋਈ ਦੋ ਰਾਏ ਨਹੀਂ।
ਹਾਂ, ਹੁਣ ਤੁਸੀਂ ਦੱਸੋ।
ਹੁਣ ਇੱਕ Song ਉਸ ਤੋਂ ਬਾਅਦ ਫਿਰ ਚੇਤਾ ਨਾ ਭੁੱਲ ਜੇ ਕਿਤੇ।
ਹਾਂਜੀ ਹਾਂਜੀ, ਅੱਛਾ ਜੀ। ਉਹ ਮੈਨੂੰ ਲੱਗਦਾ ਫੱਟੀ ਲਾ ਕੇ ਦਿਖਾ ਰਹੇ ਸੀ ਤੁਹਾਨੂੰ ਬਈ Song ਹੈ ਨਾ ਮੂਹਰੇ ਬੰਦੇ। ਠੀਕ ਹੈ। ਹੋ ਸੋਹਣਿਓ ਸੁਣਾਓ ਤੁਹਾਡਾ ਕੀ ਹਾਲ ਚਾਲ ਹੈ, ਹੋ ਸੋਹਣਿਓ ਸੁਣਾਓ ਤੁਹਾਡਾ ਕੀ ਹਾਲ ਚਾਲ ਹੈ,
ਅੱਜ ਨਾ ਬੁਲਾਵੀਂ ਮੇਰੀ ਭਾਬੀ ਮੇਰੇ ਨਾਲ ਐ, ਅੱਜ ਨਾ ਬੁਲਾਵੀਂ ਮੇਰੀ ਭਾਬੀ ਮੇਰੇ ਨਾਲ ਐ।
ਹੋ ਪਾਸਾ ਜਿਹਾ ਵੱਟ ਕੇ ਕਿਉਂ ਗੱਲ ਦਿੱਤੀ ਟਾਲ ਹੈ।
ਹਾਏ ਕੁੜੀ ਮੈਂ ਕਵਾਰੀ ਪੈਂਦਾ ਰੱਖਣਾ ਖਿਆਲ ਐ, ਕੁੜੀ ਮੈਂ ਕਵਾਰੀ ਪੈਂਦਾ ਰੱਖਣਾ ਖਿਆਲ ਐ।
Thank you ਜੀ।
ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਖੂਬ। ਤੇ ਦਰਸ਼ਕੋ, ਕੱਲ ਇਹੋ ਜਿਹੇ ਤੁਹਾਨੂੰ ਹੋਰ ਬਹੁਤ ਬਹੁਤ ਸੋਹਣੇ ਖੂਬਸੂਰਤ ਜਿਹੜੇ ਸੌਂਗਸ ਨੇ ਉਹ ਤੁਹਾਨੂੰ ਲਾਈਵ ਇਸ ਖੂਬਸੂਰਤ ਜੋੜੀ ਵੱਲੋਂ ਜਿਹੜੇ ਆ ਉਹ ਸੁਣਨ ਨੂੰ ਮਿਲਣੇ ਆ।
ਬਿਲਕੁਲ ਸੁਣਾਏ ਜਾਣਗੇ ਜੀ। ਨਾਲ ਇੱਕ ਮੈਂ ਤੁਹਾਨੂੰ ਦੱਸਦਾ ਵੀ ਆਸਟ੍ਰੇਲੀਆ ਦਾ ਹੀ ਮਿੱਤਰ ਹੈ ਸਾਡਾ ਜੀਤ ਸੰਧੂ, ਔਰ ਬੜਾ ਪਿਆਰਾ ਰਾਈਟਰ ਹੈ, ਬਹੁਤ ਹੀ ਮਿੱਠੀ ਆਵਾਜ਼ ਦਾ ਮਾਲਕ ਹੈ, ਸਿੰਗਰ ਵੀ ਬੜਾ ਪਿਆਰਾ ਹੈ, ਤੇ ਇਹਨਾਂ ਦੋਨਾਂ ਚੀਜ਼ਾਂ ਤੋਂ ਹੋਰ ਵੀ ਪਿਆਰਾ ਉਹ ਇਨਸਾਨ ਹੈ।
ਜੀ
ਤੇ ਉਹਦਾ ਮੈਂ ਗੀਤ ਗਾਇਆ ਸੀ ਮੰਜੇ ਬਿਸਤਰੇ 2 ਦੇ ਵਿੱਚ, ਉਹ ਮੈਂ ਗੀਤ ਜ਼ਰੂਰ ਸੁਣਾਉਂਗਾ, ਉਹ ਮੇਰਾ ਫੇਵਰੇਟ ਗੀਤ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਚਾ ਲਿਆ ਤੁਸੀਂ ਸਾਨੂੰ।
ਹਾਂਜੀ। ਨਾ ਮੈਂ ਬੋਲਾਂ ਨਾ ਤੂੰ ਬੋਲੇ, ਨਾ ਮੈਂ ਡੋਲਾਂ ਨਾ ਤੂੰ ਡੋਲੇ, ਨਾ ਮੈਂ ਬੋਲਾਂ ਨਾ ਤੂੰ ਬੋਲੇ, ਨਾ ਮੈਂ ਡੋਲਾਂ ਨਾ ਤੂੰ ਡੋਲੇ। ਨੈਣ ਸਮੁੰਦਰੋਂ ਡੂੰਘੇ ਨੀ, ਨੈਣ ਸਮੁੰਦਰੋਂ ਡੂੰਘੇ ਨੀ, ਆ ਡੁੱਬ ਕੇ ਮਰੀਏ। ਆ ਜਾ ਦੋਵੇਂ ਨੈਣਾਂ ਦੇ ਨਾਲ ਗੱਲਾਂ ਕਰੀਏ, ਆ ਜਾ ਦੋਵੇਂ ਨੈਣਾਂ ਦੇ ਨਾਲ ਗੱਲਾਂ ਕਰੀਏ, ਨੀ ਆ ਜਾ ਦੋਵੇਂ ਨੈਣਾਂ ਦੇ ਨਾਲ ਗੱਲਾਂ ਕਰੀਏ।
ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਬਾਤ ਹੈ, ਬਹੁਤ ਖੂਬ, ਬਹੁਤ ਬਹੁਤ ਸੋਹਣੀ ਉਹਨਾਂ ਦੀ ਜੀ ਲੇਖਣੀ ਆ ਤੇ ਉਹ ਤੋਂ ਹੀ ਵਧੀਆ ਜਿਹੜਾ ਤੁਸੀਂ ਉਹਦੀ ਆਵਾਜ਼ ਦੇ ਕੇ ਤੇ ਚਾਰ ਚੰਦ ਲਾਤੇ, ਬਹੁਤ ਸੋਹਣਾ।
Thank you ਜੀ। ਇਹ ਕੰਪੋਜੀਸ਼ਨ ਵੀ ਜੀਤ ਦੀ ਹੈ ਜੀ, ਬਹੁਤ ਸੋਹਣੀ ਕੰਪੋਜੀਸ਼ਨ ਬਣਾਈ ਹੈ ਉਹਨੇ, ਬਹੁਤ ਹੀ ਪਿਆਰਾ ਗਾਉਂਦਾ ਵੀ। ਉਹਨੇ ਜਿਹੜਾ ਗੀਤ ਗਾਇਆ ਹੋਇਆ ਉਹ ਮੇਰੇ ਤੋਂ ਵੀ ਸੋਹਣਾ ਗਾਇਆ ਹੋਇਆ, ਮੇਰਾ ਫੇਵਰੇਟ Song ਹੈ ਉਹਦੀ ਆਵਾਜ਼ ਦੇ ਵਿੱਚ ਹੈ ਜੀ।
ਸੁਣਿਆ ਭਾਜੀ, ਮੈਂ ਤਾਂ ਡੰਮੀਆਂ ਵੀ ਸੁਣੀਆਂ ਇਹਦੀਆਂ, ਪਰ ਬਹੁਤ ਵਧੀਆ। ਭਾਜੀ, ਤੁਸੀਂ ਟਾਈਮ ਕੱਢਿਆ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਕਿਉਂਕਿ ਦਿਲ ਕਰਦਾ ਕਿ ਜਿਹੜੀ ਗੱਲਬਾਤ ਹੈ ਇਹਨੂੰ ਹੋਰ ਲੰਬੀ ਕਰੀਏ, ਕਿਉਂਕਿ ਬਹੁਤ ਵਧੀਆ ਲੱਗ ਰਿਹਾ, ਪਰ ਮੈਨੂੰ ਪਤਾ ਤੁਹਾਡੇ ਰੁਝਾਨ ਬਹੁਤ ਨੇ।
Thank you ਜੀ। ਜੀ ਸ਼ੋਅ ਵੀ ਹੈ ਜੀ।
ਕੱਲ੍ਹ ਤੁਹਾਡਾ ਸ਼ੋਅ ਵੀ ਆ, ਉਹਦੇ ਲਈ ਸਾਡੀ ਸਾਰੀ ਟੀਮ ਵੱਲੋਂ ਸ਼ੁਭ ਇੱਛਾਵਾਂ ਤੇ ਸਾਡੇ ਜਿਹੜੇ ਆਰਟਿਸਟ ਨੇ ਉਹਨਾਂ ਦੇ ਨਾਲ ਜੁੜ ਕੇ ਉਹਨਾਂ ਨੂੰ ਉਹਨਾਂ ਦੇ ਆਵਾਜ਼ ਸੁਣੋ, ਉਹਨਾਂ ਦੀਆਂ ਗੱਲਾਂ ਬਾਤਾਂ ਸੁਣੋ ਤੇ ਉਹਨਾਂ ਨੂੰ ਤੁਸੀਂ ਫੇਸ ਟੂ ਫੇਸ ਵੇਖੋ ਕਿ ਉਹ ਕਿੰਨੇ ਸੋਹਣੇ ਨੇ, ਜਿੰਨੇ ਉਹ ਸਕਰੀਨ ਤੇ ਲੱਗਦੇ ਉਸ ਤੋਂ ਵੀ ਜ਼ਿਆਦਾ ਸੋਹਣੇ ਉਹ ਤੁਹਾਨੂੰ ਲਾਈਵ ਦੱਸਣਗੇ। ਬਹੁਤ ਬਹੁਤ ਧੰਨਵਾਦ ਤੁਹਾਡਾ ਇੱਕ ਵਾਰੀ ਫਿਰ ਤੋਂ।
Thank you ਜੀ, thank you ਜੀ।
ਨਿਸ਼ਾ ਜੀ ਤੁਹਾਡਾ ਵੀ, ਤੁਸੀਂ ਟਾਈਮ ਚੋਂ ਟਾਈਮ ਕੱਢਿਆ ਤੇ ਸਾਡੇ ਨਾਲ ਜਿਹੜੀਆਂ ਖੂਬਸੂਰਤ ਗੱਲਾਂ ਬਾਤਾਂ ਕੀਤੀਆਂ।
Thank you so much ਜੀ,
ਸ਼ੁਭ ਇੱਛਾਵਾਂ ਕੱਲ੍ਹ ਦੇ ਸ਼ੋਅ ਲਈ।
ਨਹੀਂ, thank you ਜੀ, ਬਹੁਤ ਅੱਛਾ ਲੱਗਿਆ, ਬੜਾ ਤੁਹਾਡਾ ਸੈਟਅਪ ਬੜਾ ਅੱਛਾ ਹੈ ਪੰਜਾਬ ਦਾ, ਤੇ ਪ੍ਰਮਾਤਮਾ ਤੁਹਾਨੂੰ ਹੋਰ ਵੀ ਤਰੱਕੀਆਂ ਬਖਸ਼ੇ, ਜਿਉਂਦੇ ਵਸਦੇ ਰਹੋ।
thank you so much ਜੀ।
ਧੰਨਵਾਦ ਜੀ।
ਧੰਨਵਾਦ ਜੀ, ਮਿਲਦੇ ਹਾਂ ਅਗਲੇ ਸ਼ੋਅ ਵਿੱਚ ਹੋਰ ਕਿਸੇ ਸੋਹਣੀ ਜਿਹੀ ਸ਼ਖਸੀਅਤ ਨਾਲ। ਅੱਜ ਲਈ ਇੰਨਾ ਹੀ, ਧੰਨਵਾਦ।